ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਕਰਦਾ ਤੁਸੀਂ ਸਭ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਕਲਾਸ ਵਿੱਚ ਪੰਜਾਬੀ PEDAGOGY ਦੇ ਪ੍ਰਸ਼ਨਾਂ ਨੂੰ ਡਿਸਕਸ ਕਰਨ ਜਾ ਰਹੇ ਹਾਂ। ਇਹ ਪ੍ਰਸ਼ਨ ਤੁਹਾਡੇ ਪ੍ਰੀਵੀਅਸ ਈਅਰ ਦੇ ਵਿੱਚੋਂ ਲਏ ਗਏ ਹਨ। ctet ਦੀ ਪ੍ਰੀਖਿਆ ਜਿਹੜੀ ਕਿ ਜਨਵਰੀ 2024 ਦੇ ਵਿੱਚ ਕੰਡਕਟ ਕਰਵਾਈ ਜਾ ਰਹੀ ਹੈ, ਈਵਨ pstet ਐਸਪੀਰੈਂਟਸ ਵੀ ਇਹਨਾਂ ਵੀਡੀਓਜ਼ ਨੂੰ ਵੇਖ ਸਕਦੇ ਆ ਐਂਡ ਆਪਦੀ ਪੰਜਾਬੀ PEDAGOGY ਦੀ ਤਿਆਰੀ ਬਹੁਤ ਹੀ ਵਧੀਆ ਤਰੀਕੇ ਨਾਲ ਕਰ ਸਕਦੇ ਆ। ਤੁਹਾਨੂੰ ਆਈਡੀਆ ਹੋ ਜਾਏਗਾ ਕਿ pstet ਦੇ ਵਿੱਚ ਜਾਂ ਫਿਰ ctet ਦੇ ਵਿੱਚ ਕਿਸ ਤਰ੍ਹਾਂ ਦੇ ਪ੍ਰਸ਼ਨ ਪੁੱਛੇ ਜਾਂਦੇ ਨੇ ਐਂਡ ਤੁਸੀਂ ਉਹਨਾਂ ਪ੍ਰਸ਼ਨਾਂ ਨੂੰ ਕਿਵੇਂ ਹੱਲ ਕਰਨਾ ਹੈ। ਜੇਕਰ ਤੁਸੀਂ ਇਹਨਾਂ ਵੀਡੀਓਜ਼ ਨੂੰ ਬੜੇ ਹੀ ਧਿਆਨ ਨਾਲ ਸੁਣੋਗੇ, ਸਮਝੋਗੇ ਤੇ ਤੁਹਾਡੇ pstet ਦੇ ਵਿੱਚ ਜਾਂ ਫਿਰ ctet ਦੇ ਵਿੱਚ ਪੰਜਾਬੀ ਵਿੱਚ ਜਿਹੜੇ ਨੰਬਰ ਨੇ ਜੀ, ਉਹ ਬਹੁਤ ਹੀ ਵਧੀਆ ਆਉਣਗੇ ਐਂਡ ਵਧੀਆ ਮਾਰਕਸ ਪੇਪਰ ਕਲੀਅਰ ਕਰਨ ਦੇ ਵਿੱਚ ਵੀ ਹੈਲਪ ਕਰਨਗੇ। ਸੋ ਸ਼ੁਰੂਆਤ ਕਰਦੇ ਹਾਂ ਅੱਜ ਦੀ ਆਪਣੀ ਕਲਾਸ ਦੀ। ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਐਂਡ ਅਸੀਂ ਇਸ ਤਰ੍ਹਾਂ ਦੀਆਂ ਇੰਟਰਸਟਿੰਗ ਐਂਡ ਇਨਫੋਰਮੇਟਿਵ ਵੀਡੀਓਜ਼ ਬਣਾਉਂਦੇ ਰਹਿੰਦੇ ਹਾਂ। ਅੱਜ ਦਾ ਆਪਣਾ ਪਹਿਲਾ ਪ੍ਰਸ਼ਨ ਹੈ, ਉਸ ਕਲਾ ਦੀ ਚੋਣ ਕਰੋ ਜੋ ਉਦਾਹਰਣ ਨਾਲ ਮੇਲ ਖਾਂਦੀ ਹੈ। ਸੋ ਥੱਲੇ ਇੱਕ ਉਦਾਹਰਣ ਦਿੱਤੀ ਹੋਈ ਹੈ ਐਂਡ ਤੁਸੀਂ ਕਰਨਾ ਕੀ ਹੈ? ਤੁਸੀਂ ਇੱਕ ਕਲਾ ਦੀ ਚੋਣ ਕਰਨੀ ਹੈ। ਕਿਹਦੀ ਚੋਣ ਕਰਨੀ ਹੈ? ਕਲਾ ਦੀ। ਐਂਡ ਕਲਾ ਜਿਹੜੀ ਹੈਗੀ ਆ, ਇਹ ਇਹਨਾਂ ਆਪਸ਼ਨਸ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈ। ਸਭ ਤੋਂ ਪਹਿਲਾਂ ਤੁਸੀਂ ਇਸ ਉਦਾਹਰਣ ਨੂੰ ਪੜ੍ਹੋ। ਮੈਂ ਭਾਸ਼ਾ ਉੱਤੇ ਧਿਆਨ ਕੇਂਦਰਿਤ ਕਰਦਾ ਹਾਂ, ਮੈਂ ਇਹ ਯਕੀਨੀ ਬਣਾਉਂਦਾ ਹਾਂ ਕਿ ਇਹ ਸਹੀ ਹੈ। ਸੋ ਇੱਥੇ ਗੱਲ ਕੀਤੀ ਜਾ ਰਹੀ ਆ ਮੇਰੀ ਕਿ ਆਪਾਂ ਕੀ ਕਰ ਰਹੇ ਹਾਂ, ਆਪਾਂ ਭਾਸ਼ਾ ਨੂੰ ਧਿਆਨ ਕੇਂਦਰਿਤ ਕਰਦੇ ਹੋਏ ਕਰ ਰਹੇ ਹਾਂ, ਪੜ੍ਹ ਰਹੇ ਹਾਂ ਤੇ ਆਪਾਂ ਇਹ ਵੀ ਇਨਸ਼ੋਰ ਕਰ ਰਹੇ ਹਾਂ ਕਿ ਜੋ ਕੁਝ ਮੈਂ ਪੜ੍ਹ ਰਿਹਾ ਉਹ ਸਹੀ ਹੈ ਜਾਂ ਗਲਤ ਹੈ। ਸੋ ਇਸ ਪ੍ਰੋਸੈਸ ਨੂੰ, ਇਸ ਉਦਾਹਰਣ ਨੂੰ ਤੁਸੀਂ ਕਿਹੜੀ ਕਲਾ ਕਹਿੰਦੇ ਹੋ? ਕੀ ਇਹ ਟਰਾਂਸਲੈਂਗੁਏਜਿੰਗ ਹੈ ਜਾਂ ਫਿਰ ਇਹ ਯਾਦ ਕਰਨਾ ਜਿਹਨੂੰ ਤੁਸੀਂ ਮੈਮੋਰਾਈਜ਼ਿੰਗ ਕਹਿੰਦੇ ਹੋ, ਜਾਂ ਫਿਰ ਸੁਧਾਰ ਕਰਨਾ, ਇੰਪਰੂਵਮੈਂਟ ਕਰਨਾ ਹੈ, ਜਾਂ ਫਿਰ ਇਹ ਸੈਲਫ ਮੋਨੀਟਰਿੰਗ ਹੈ? ਸੋ ਇਸ ਪ੍ਰਸ਼ਨ ਦੇ ਸਹੀ ਜਵਾਬ ਦੀ ਗੱਲ ਕਰੀਏ ਤੇ ਜਦੋਂ ਮੈਂ ਕੀ ਕਰ ਰਿਹਾ, ਮੈਂ ਭਾਸ਼ਾ ਉੱਤੇ ਧਿਆਨ ਕੇਂਦਰਿਤ ਕਰ ਰਿਹਾ ਤੇ ਮੈਂ ਇਹ ਇਨਸ਼ੋਰ ਕਰ ਰਿਹਾ ਕਿ ਜੋ ਕੁਝ ਮੈਂ ਪੜ੍ਹ ਰਿਹਾ ਉਹ ਸਹੀ ਹੈ ਜਾਂ ਗਲਤ ਹੈ। ਸੋ ਇਹ ਮੈਂ ਮੋਨੀਟਰਿੰਗ ਕਰ ਰਿਹਾ, ਉਹ ਵੀ ਖੁਦ ਦੀ ਸੈਲਫ ਅਸੈਸਮੈਂਟ ਕਰ ਰਿਹਾ। ਸੋ ਇੱਥੇ ਸਹੀ ਜਵਾਬ ਕੀ ਹੋਊਗਾ? Option number 4 is the right answer, ਕਿ ਆਪਾਂ ਇੱਥੇ ਸੈਲਫ ਮੋਨੀਟਰਿੰਗ ਕਰਨ ਦਾ ਕੰਮ ਕਰ ਰਹੇ ਹਾਂ ਐਂਡ ਇਹੀ ਤੁਹਾਡਾ ਸਹੀ ਜਵਾਬ ਹੋਊਗਾ। ਦੂਜੇ ਪ੍ਰਸ਼ਨ ਨੂੰ ਵੇਖ ਲੈਂਦੇ ਹਾਂ। ਦੂਸਰੀ ਜਮਾਤ ਦੇ ਵਿਦਿਆਰਥੀਆਂ ਨੇ ਇੱਕ ਗਾਣਾ ਗਾਇਆ। ਮੰਨ ਲਓ ਤੁਸੀਂ ਦੂਸਰੀ ਜਮਾਤ ਵਿੱਚ ਹੈਗੇ ਹੋ ਜਾਂ ਫਿਰ ਮੰਨ ਲੈਂਦੇ ਆ ਕਿ ਤੁਸੀਂ ਦੂਸਰੀ ਜਮਾਤ ਦੇ ਬੱਚਿਆਂ ਨੂੰ ਪੜ੍ਹਾਉਂਦੇ ਹੋ ਤੇ ਤੁਸੀਂ ਇੱਕ ਗਾਣਾ ਗਾ ਰਹੇ ਹੋ ਐਂਡ ਜਦੋਂ ਤੁਸੀਂ ਗਾਣਾ ਗਾ ਰਹੇ ਸੀ, ਸਿਰ ਅਤੇ ਬਾਹਾਂ, ਗੋਡੇ ਅਤੇ ਪੰਜੇ, ਭਾਵ ਆਪਣੇ ਕੁਝ ਸਰੀਰ ਦੇ ਅੰਗਾਂ ਨੂੰ ਕੀ ਕਰ ਰਹੇ ਸੀਗੇ? ਸਰੀਰ ਦੇ ਅੰਗਾਂ ਨੂੰ ਟੱਚ ਕਰ ਰਹੇ ਸੀ, ਛੂਹ ਰਹੇ ਸੀਗੇ। ਸੋ ਅਧਿਆਪਕ ਉਹਨਾਂ ਨੂੰ ਕਿਹੜੀ ਵਿਧੀ ਨਾਲ ਪੜ੍ਹਾ ਰਿਹਾ ਹੈ? ਆਪਸ਼ਨਸ ਨੂੰ ਵੇਖ ਲੈਂਦੇ ਆ।
ਕੀ ਇਹ ਇਕਲੈਕਟਿਕ ਵਿਧੀ ਹੈ, ਜਾਂ ਫਿਰ ਇਹ ਆਡੀਓ ਲਿੰਗੁਅਲ ਵਿਧੀ ਹੈ, ਜਾਂ ਫਿਰ ਇਹ ਭਾਸ਼ਾ ਅਧਿਆਪਨ ਸੰਚਾਰ ਵਿਧੀ ਹੈ, ਜਾਂ ਫਿਰ ਇਹ ਮੁਕੰਮਲ ਸਰੀਰਕ ਪ੍ਰਤੀਕਿਰਿਆ ਹੈ? ਗੱਲ ਕਰਦੇ ਹਾਂ ਇਸ ਪ੍ਰੋਸੈਸ ਦੀ ਕਿ ਜਦੋਂ ਆਪਾਂ ਬਾਡੀ ਪਾਰਟਸ ਨੂੰ ਟੱਚ ਕਰਕੇ ਬੱਚਿਆਂ ਨੂੰ ਪੜ੍ਹਾਉਂਦੇ ਆ ਐਂਡ ਸਰੀਰ ਦੇ ਅੰਗਾਂ ਨੂੰ ਛੋਹ ਰਹੇ ਹਾਂ, ਸੋ ਅਧਿਆਪਕ ਕਿਹੜੇ ਪ੍ਰੋਸੈਸ ਨਾਲ ਪੜ੍ਹਾਉਣ ਦੀ ਕੋਸ਼ਿਸ਼ ਕਰ ਰਿਹਾ, ਕਿਹੜਾ ਮੈਥਡ ਯੂਜ਼ ਕੀਤਾ ਜਾ ਰਿਹਾ ਟੀਚਰ ਦੁਆਰਾ? ਸਹੀ ਜਵਾਬ ਹੋਊਗਾ ਮੁਕੰਮਲ ਸਰੀਰਕ ਪ੍ਰਤੀਕਿਰਿਆਵਾਂ ਦੁਆਰਾ। ਸੋ ਆਪਸ਼ਨ 4 ਨੂੰ ਤੁਸੀਂ ਲਗਾ ਸਕਦੇ ਹੋ ਟਿਕ ਤੇ ਆਪਾਂ ਚੱਲਾਂਗੇ ਅਗਲੇ ਪ੍ਰਸ਼ਨ ਤੇ। ਅਗਲਾ ਜਿਹੜਾ ਪ੍ਰਸ਼ਨ ਹੈ, ਇਸ ਨੂੰ ਧਿਆਨ ਨਾਲ ਸਮਝ ਲੈਂਦੇ ਆ ਕਿ ਵਿਦਿਆਰਥੀ ਪਿਛਲੇ ਯੂਨਿਟ ਵਿੱਚ ਸ਼ਬਦਾਵਲੀ ਬਾਰੇ 5 ਪ੍ਰਸ਼ਨਾਂ ਦਾ ਜਵਾਬ ਦੇਣ ਲਈ ਸਮੂਹ ਵਿੱਚ ਕੰਮ ਕਰਦੇ ਹਨ। ਫਿਰ ਉਹ ਦੂਜੇ ਸਮੂਹ ਨਾਲ ਸਵਾਲਾਂ ਦਾ ਆਦਾਨ ਪ੍ਰਦਾਨ ਕਰਕੇ ਪ੍ਰਸ਼ਨਾਂ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰਦੇ ਹਨ। ਇਹ ਡੈਸ਼ ਦਾ ਉਦਾਹਰਣ ਹੈ। ਕੁਐਸਚਨਸ ਨੂੰ ਤਾਂ ਪੜ੍ਹ ਲਿਆ, ਇੱਕ ਵਾਰ ਕੁਐਸਚਨਸ ਨੂੰ ਸਮਝ ਵੀ ਲੈਂਦੇ ਆ। ਵਿਦਿਆਰਥੀ ਕੀ ਕਰ ਰਿਹਾ? ਵਿਦਿਆਰਥੀਆਂ ਨੇ ਪਿਛਲੇ ਯੂਨਿਟ ਵਿੱਚ ਸ਼ਬਦਾਵਲੀ ਕਹਿ ਸਕਦੇ ਆ, ਜਿਹੜੇ ਵਰਡਸ ਹੈਗੇ ਆ, ਵਰਡਸ ਬਾਰੇ 5 ਪ੍ਰਸ਼ਨਾਂ ਦਾ ਜਵਾਬ ਦੇਣ ਲਈ ਕੀ ਕੀਤਾ? ਸਮੂਹ ਵਿੱਚ ਕੰਮ ਕਰਦੇ ਹੈਗੇ ਆ, ਗਰੁੱਪ ਵਿੱਚ ਕੰਮ ਕਰ ਰਹੇ ਆ। ਫਿਰ ਕੀ ਕਰਦੇ ਆ? ਜਦੋਂ ਉਹਨਾਂ ਨੇ ਆਪ ਦਾ ਕੰਮ ਕਰ ਲਿਆ ਤੇ ਦੂਸਰੇ ਗਰੁੱਪ ਨਾਲ ਕੀ ਕਰ ਰਹੇ ਆ? ਕੁਐਸਚਨਿੰਗ ਵਗੈਰਾ ਕਰ ਰਹੇ ਆ, ਆਪਦੇ ਵਿਚਾਰਾਂ ਦਾ ਆਦਾਨ ਪ੍ਰਦਾਨ ਕਰਕੇ ਜਿਹੜੇ ਪ੍ਰਸ਼ਨ ਦੇ ਜਵਾਬ ਸੀਗੇ, ਜਵਾਬ ਦੇਣ ਦੀ ਕੋਸ਼ਿਸ਼ ਕਰਦੇ ਆ। ਸੋ ਇਸ ਪ੍ਰੋਸੈਸ ਨੂੰ ਕੀ ਕਹੋਗੇ ਤੁਸੀਂ? ਕੀ ਇਹ ਪੀਅਰ ਅਸੈਸਮੈਂਟ ਹੈ, ਸੈਲਫ ਅਸੈਸਮੈਂਟ ਹੈ, ਫੀਡਬੈਕ ਹੈ ਜਾਂ ਫਿਰ ਰੀਡਿੰਗ ਅਸੈਸਮੈਂਟ ਹੈ? ਗੱਲ ਕਰਦੇ ਹਾਂ ਆਪਾਂ ਕਿ ਇੱਥੇ ਕਿਹਦੀ ਗੱਲ ਕੀਤੀ ਜਾ ਰਹੀ ਹੈ। ਬੱਚੇ ਇੱਕ ਦੂਜੇ ਨਾਲ ਇਹ ਜਿਹੜੀ ਸਮੱਸਿਆ ਦਾ ਹੱਲ ਹੈਗਾ ਜੀ, ਉਹ ਸੋਲਵ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਪਹਿਲਾਂ ਉਹਨਾਂ ਨੇ ਆਪ ਸੋਲਵ ਕੀਤਾ, ਹੁਣ ਉਹ ਦੂਸਰੇ ਬੱਚਿਆਂ ਤੋਂ ਵੀ ਪੁੱਛ ਰਹੇ ਆ ਐਂਡ ਜਿਹੜੇ ਕੁਐਸਚਨਸ ਹੈਗੇ ਸੀ, ਉਹਨਾਂ ਸਵਾਲਾਂ ਦੇ ਜਵਾਬ ਲੱਭਣ ਦੀ ਕੋਸ਼ਿਸ਼ ਕਰ ਰਹੇ ਆ। ਸੋ ਇਹਨੂੰ ਤੁਸੀਂ ਕਿਹਦਾ ਨਾਮ ਦਿਓਗੇ? ਇਹਨੂੰ ਤੁਸੀਂ ਕਹੋਗੇ ਪੀਅਰ ਅਸੈਸਮੈਂਟ। ਬੱਚੇ ਇੱਕ ਦੂਜੇ ਦੀ ਮਦਦ ਕਰਕੇ ਆਪਣੇ ਸਵਾਲਾਂ ਦੇ ਜਵਾਬ ਲੱਭ ਰਹੇ ਆ, ਸਹੀ ਕਰ ਰਹੇ ਆ, ਗਲਤ ਕਰ ਰਹੇ ਆ। ਸੋ ਇਹਨੂੰ ਤੁਸੀਂ ਪੀਅਰ ਅਸੈਸਮੈਂਟ ਦਾ ਨਾਮ ਦਿੰਦੇ ਹੋ। ਆਪਸ਼ਨ ਨੰਬਰ 1 ਤੇ ਲਗਾਉਂਗੇ ਟਿਕ ਤੇ ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਅਗਲੇ ਪ੍ਰਸ਼ਨ ਦੇ ਵਿੱਚ ਪੁੱਛਿਆ ਜਾ ਰਿਹਾ, ਜਦੋਂ ਅਧਿਆਪਕ ਸ਼ਬਦ ਅਤੇ ਵਾਕਾਂਸ਼ ਨਾਲ ਇੱਕ ਕਾਰਡ ਮੈਨੂੰ ਦਿੰਦਾ ਹੈ। ਇੱਥੇ ਸਟੂਡੈਂਟ ਦੀ ਗੱਲ ਕੀਤੀ ਜਾ ਰਹੀ ਹੈ। ਸਟੂਡੈਂਟ ਕਹਿ ਰਿਹਾ ਕਿ ਇੱਕ ਟੀਚਰ ਹੈਗੇ ਆ ਜਿਹੜੇ ਕਿ ਮੈਨੂੰ ਸ਼ਬਦ, ਜਿਹੜੇ ਵਰਡ ਹੁੰਦੇ ਆ, ਵਾਕਾਂਸ਼ ਜਿਨ੍ਹਾਂ ਨੂੰ ਤੁਸੀਂ ਸੈਂਟੈਂਸ ਕਹਿੰਦੇ ਹੋ, ਨਾਲ ਇੱਕ ਕਾਰਡ ਮੈਨੂੰ ਦਿੰਦਾ ਹੈ ਐਂਡ ਕਹਿੰਦਾ ਹੈ ਕਿ ਤੁਸੀਂ ਸ਼ਬਦਾਂ ਦਾ ਪਤਾ ਲਗਾਓ। ਜਦੋਂ ਇਹ ਕੰਮ ਉਹਦੇ ਦੁਆਰਾ ਕੀਤਾ ਜਾ ਰਿਹਾ ਤੇ ਸ਼ਬਦ ਦਾ ਪਤਾ ਲਗਾਉਣ ਲਈ ਕਿਹਾ, ਮੈਨੂੰ ਇਸ ਕਾਰਜ ਨੂੰ ਬਾਕੀ ਜਮਾਤ ਨਾਲ ਕਰਨਾ ਪੈਂਦਾ ਹੈ, ਬਾਕੀ ਜਿਹੜੇ ਕਲਾਸ ਦੇ ਬੱਚੇ ਹੈਗੇ ਆ, ਉਹਨਾਂ ਨਾਲ ਮੈਨੂੰ ਇਹ ਕੰਮ ਕਰਨਾ ਪੈ ਰਿਹਾ ਤੇ ਮੈਨੂੰ ਬਹੁਤ ਵਧੀਆ ਲੱਗਦਾ ਆ। ਸੋ ਇਸ ਹੇਠ ਲਿਖਿਆਂ ਵਿੱਚੋਂ ਜਿਹੜਾ ਸਿੱਖਿਆਰਥੀ ਹੈਗਾ, ਲਰਨਰ ਹੈਗਾ ਆ, ਜਿਹੜਾ ਪੜ੍ਹ ਰਿਹਾ ਇਹਨਾਂ ਚੀਜ਼ਾਂ ਨੂੰ, ਉਹਦੀਆਂ ਪਹਿਲ ਕਦਮੀਆਂ। ਪਹਿਲ ਕਦਮੀਆਂ ਆਪਾਂ ਇਨੀਸ਼ੀਏਟਿਵਸ ਨੂੰ ਕਹਿ ਲੈਂਦੇ ਆ ਕਿ ਇਨੀਸ਼ੀਏਟਿਵ ਜਿਹੜੇ ਉਹ ਲੈ ਰਿਹਾ, ਉਹਦੀ ਟਿੱਪਣੀ ਕਰੋ। ਸੋ ਇਹਦੇ ਵਿੱਚ ਪਹਿਲੀ ਆਪਸ਼ਨ ਦੇ ਵਿੱਚ ਗੱਲ ਲਿਖੀ ਹੋਈ ਹੈ, ਜਦੋਂ ਮੈਂ ਮਾਨਸਿਕ ਰੂਪ ਵਿੱਚ ਸ਼ਾਮਿਲ ਹੋ ਗਿਆ ਤਾਂ ਮੈਨੂੰ ਭਾਸ਼ਾ ਦੀ ਚੰਗੀ ਯਾਦ ਆਈ। ਜਿਉਂ ਹੀ ਮੈਂ ਇਸ ਨੂੰ ਵੇਖਿਆ, ਮੈਨੂੰ ਭਾਸ਼ਾ ਦੀ ਚੰਗੀ ਯਾਦ ਆਈ। ਜਿਉਂ ਹੀ ਮੈਂ ਇਸ ਨੂੰ ਸੁਣਿਆ, ਮੈਨੂੰ ਭਾਸ਼ਾ ਦੀ ਚੰਗੀ ਯਾਦ ਆਈ। ਜਦੋਂ ਮੈਂ ਕਾਰਡ ਤੋਂ ਵਾਕਾਂਸ਼ ਯਾਦ ਕੀਤਾ ਤਾਂ ਮੈਨੂੰ ਭਾਸ਼ਾ ਦੀ ਚੰਗੀ ਯਾਦ ਆਈ। ਯਾਦ ਕਰਨ ਵਾਲੀ ਗਲਤ ਹੋ ਜਾਊਗੀ। ਇੱਥੇ ਸੁਣਨ ਦੀ ਗੱਲ ਕੀਤੀ ਜਾ ਰਹੀ ਹੈ, ਜਦੋਂ ਕਿ ਉਹਨਾਂ ਨੇ ਕਾਰਡ ਤੋਂ ਪੜ੍ਹਨ ਦਾ ਕੰਮ ਕਰਨਾ ਸੀਗਾ, ਇਹ ਵੀ ਗਲਤ ਹੋ ਗਿਆ। ਐਂਡ ਜਦੋਂ ਹੀ ਵੇਖਿਆ ਮੈਨੂੰ ਭਾਸ਼ਾ ਦੀ ਯਾਦ ਆਏਗੀ, ਇਹ ਵੀ ਗਲਤ ਹੋਏਗਾ। ਸਹੀ ਜਵਾਬ ਤੁਹਾਡਾ ਇੱਕ ਹੋਏਗਾ। ਕਿਉਂ? ਕਿਉਂਕਿ ਇੱਥੇ ਜਦੋਂ ਸਟੂਡੈਂਟ ਹੈਗਾ ਆ, ਮੈਂਟਲੀ ਤੌਰ ਤੇ ਉਸ ਕਾਰਡ ਦੇ ਵਿੱਚ ਜਿਹੜੀਆਂ ਗੱਲਾਂ ਲਿਖੀਆਂ ਹੋਈਆਂ ਸੀਗੀਆਂ, ਜਿਹੜੇ ਵਾਕ ਲਿਖੇ ਸੀ, ਸ਼ਬਦ ਲਿਖੇ ਸੀਗੇ ਐਂਡ ਜਿਹੜਾ ਸ਼ਬਦ ਉਹਨਾਂ ਨੇ ਪਤਾ ਲਗਾਉਣਾ ਸੀਗਾ, ਸੋ ਜਦੋਂ ਬੱਚੇ ਨੇ ਆਪਦੇ ਆਪ ਨੂੰ ਮੈਂਟਲੀ ਇਨਵੋਲਵ ਕਰ ਲਿਆ ਉਹਨਾਂ ਚੀਜ਼ਾਂ ਦੇ ਵਿੱਚ, ਤੇ ਬੱਚੇ ਨੂੰ ਜਿਹੜੀ ਭਾਸ਼ਾ ਸੀਗੀ ਉਹ ਚੰਗੇ ਤਰੀਕੇ ਨਾਲ ਯਾਦ ਆ ਗਈ ਸੀਗੀ, ਉਹ ਰਿਕਾਲ ਕਰ ਰਿਹਾ ਸੀਗਾ, ਰਿਮੈਂਬਰ ਕਰ ਰਿਹਾ ਸੀਗਾ ਉਹਨਾਂ ਚੀਜ਼ਾਂ ਨੂੰ। ਸੋ ਆਪਸ਼ਨ ਨੰਬਰ 1 ਨੂੰ ਤੁਸੀਂ ਲਗਾ ਦੋਗੇ ਟਿਕ ਐਂਡ ਇਹੀ ਤੁਹਾਡਾ ਸਹੀ ਜਵਾਬ ਹੈ। ਚੱਲਦੇ ਹਾਂ ਅੱਜ ਦੇ ਅਗਲੇ ਪ੍ਰਸ਼ਨ ਤੇ। ਅਗਲਾ ਪ੍ਰਸ਼ਨ ਹੈ ਕਥਨ ਅਤੇ ਕਾਰਨ ਵਾਲਾ। ਪਹਿਲਾਂ ਆਪਾਂ ਵੇਖਾਂਗੇ ਕਥਨ ਵਿੱਚ ਕੀ ਲਿਖਿਆ ਹੋਇਆ, ਫਿਰ ਵੇਖਾਂਗੇ ਕਾਰਨ ਵਿੱਚ ਕੀ ਲਿਖਿਆ ਹੋਇਆ ਐਂਡ ਫਿਰ ਵੇਖਾਂਗੇ ਜਿਹੜੀ ਗੱਲ ਕਥਨ ਵਿੱਚ ਲਿਖੀ ਹੈ ਐਂਡ ਜਿਹੜੀ ਆਰ ਵਿੱਚ ਲਿਖੀ ਹੈ, ਕੀ ਇਹ ਇੱਕ ਦੂਜੇ ਨਾਲ ਮਿਲਦੀਆਂ ਜੁਲਦੀਆਂ ਹੈਗੀਆਂ ਨੇ ਕਿ ਨਹੀਂ। ਪਹਿਲੇ ਕਥਨ ਵਿੱਚ ਲਿਖਿਆ ਹੋਇਆ, ਸਕੂਲ ਵਿੱਚ ਦਾਖਲ ਹੋਣ ਵਾਲੇ ਸਾਰੇ ਵਿਦਿਆਰਥੀ ਆਪਣੀ ਉਮਰ ਮੁਤਾਬਕ ਭਾਸ਼ਾ ਦੀ ਵਰਤੋਂ ਕਰਨ ਦੇ ਯੋਗ ਹੁੰਦੇ ਆ। ਜਿਹੜੇ ਸਕੂਲਾਂ ਵਿੱਚ ਵੱਖਰੇ ਵੱਖਰੇ ਏਜ ਗਰੁੱਪ ਦੇ ਬੱਚੇ ਹੁੰਦੇ ਆ, ਦਾਖਲਾ ਲੈਣ ਤੋਂ ਬਾਅਦ ਕਲਾਸਾਂ ਵਿੱਚ ਜਾਂਦੇ ਆ ਤੇ ਉਹ ਭਾਸ਼ਾ ਦੀ ਵਰਤੋਂ ਕਰਦੇ ਆ ਕਿ ਸਰ ਮੈਂ ਪਾਣੀ ਪੀਣ ਜਾਵਾਂ, ਸਰ ਮੈਂ ਅੱਜ ਪੈਨ ਨਹੀਂ ਲੈ ਕੇ ਆਇਆ, ਸਰ ਮੈਂ ਅੱਜ ਕੰਮ ਪੂਰਾ ਤਾਂ ਨਹੀਂ ਕੀਤਾ ਕਿਉਂਕਿ ਘਰੇ ਕੰਮ ਸੀਗਾ। ਭਾਵ ਇਹ ਕਿ ਬੱਚੇ ਉਮਰ ਦੇ ਮੁਤਾਬਿਕ ਭਾਸ਼ਾ ਦੀ ਵਰਤੋਂ ਕਰਦੇ ਹੈਗੇ ਆ। ਕੀ ਇਹ ਗੱਲ ਸਹੀ ਹੈ? ਫਿਰ ਕਾਰਨ ਇਹਦੇ ਵਿੱਚ ਦੱਸਿਆ ਹੋਇਆ ਕਿ ਭਾਸ਼ਾ ਦੇ ਸੱਭਿਆਚਾਰਕ ਵਿਭਿੰਨਤਾ ਕਰਕੇ ਉਹ ਆਪਣੀਆਂ ਯੋਗਤਾਵਾਂ ਦਿਖਾਉਣ ਦੇ ਅਸਮਰੱਥ ਹੈਗੇ ਆ। ਮਤਲਬ ਇੱਥੇ ਗੱਲ ਕੀਤੀ ਜਾ ਰਹੀ ਹੈ ਬੱਚੇ ਦੇ ਕਲਚਰਲ ਬੈਕਗ੍ਰਾਉਂਡ ਨੂੰ ਲੈ ਕੇ, ਬੱਚੇ ਦੇ ਭਾਸ਼ਾ ਦੇ ਬੈਕਗ੍ਰਾਉਂਡ ਨੂੰ ਲੈ ਕੇ। ਕੀ ਤੁਹਾਨੂੰ ਲੱਗਦਾ ਹੈ ਕਿ ਜੇਕਰ ਬੱਚਾ ਕਿਸੇ ਸਪੈਸੀਫਿਕ ਬੈਕਗ੍ਰਾਉਂਡ ਨੂੰ ਬਿਲੋਂਗ ਕਰਦਾ ਹੈਗਾ ਆ ਤੇ ਆਪਦੀਆਂ ਜਿਹੜੀਆਂ ਯੋਗਤਾਵਾਂ ਨੇ ਉਹਨਾਂ ਦੇ ਵਿੱਚ ਕੀ ਉਹ ਚੰਗਾ ਕਰੇਗਾ ਕਿ ਮਾੜਾ ਕਰੇਗਾ? ਇੱਥੇ ਇਹਦੀ ਗੱਲ ਕੀਤੀ ਜਾ ਰਹੀ ਹੈ ਕਿ ਜੇਕਰ ਮੰਨ ਲਓ ਬੱਚਾ ਅੰਗਰੇਜ਼ੀ ਬੋਲਣ ਵਾਲੇ ਪਰਿਵਾਰ ਵਿੱਚੋਂ ਆਉਂਦਾ ਆ, ਪੰਜਾਬੀ ਬੋਲਣ ਵਾਲੇ ਪਰਿਵਾਰ ਵਿੱਚੋਂ ਆਉਂਦਾ ਆ, ਹੋ ਸਕਦਾ ਕੋਈ ਹੋਰ ਹਿੰਦੀ ਭਾਸ਼ਾ ਹੋਵੇ, ਓੜੀਆ ਭਾਸ਼ਾ ਹੋਵੇ, ਕੋਈ ਵੀ ਭਾਸ਼ਾ ਹੋ ਸਕਦੀ ਹੈ, ਰਾਜਸਥਾਨੀ ਭਾਸ਼ਾ ਹੋ ਸਕਦੀ ਹੈ, ਹਰਿਆਣਵੀ ਹੋ ਸਕਦੀ ਹੈ। ਸੋ ਮੰਨ ਲਓ ਜੇਕਰ ਉਹਦਾ ਬੈਕਗ੍ਰਾਉਂਡ ਕੋਈ ਹੋਰ ਹੈ ਤੇ ਕੀ ਉਹ ਆਪਦੀਆਂ ਯੋਗਤਾਵਾਂ ਦਿਖਾਉਣ ਵਿੱਚ ਅਸਮਰੱਥ ਹੋਊਗਾ? ਤੁਹਾਨੂੰ ਕੀ ਲੱਗਦਾ? ਹੁਣ ਇਹਨਾਂ ਦੇ ਆਪਸ਼ਨ ਵੇਖ ਕੇ ਜਵਾਬ ਦਿਓ। ਇਹ ਗਲਤ ਹੈ ਪਰ ਆਰ ਸਹੀ ਹੈ, ਦੋਵੇਂ ਏ ਆਰ ਸਹੀ ਹਨ ਪਰ ਆਰ ਏ ਦੀ ਸਹੀ ਵਿਆਖਿਆ ਹੈ। ਦੋਵੇਂ ਏ ਆਰ ਸਹੀ ਹਨ, ਪਰ ਏ ਆਰ ਏ ਦੀ ਸਹੀ ਵਿਆਖਿਆ ਨਹੀਂ ਹੈ। ਇਹ ਸਹੀ ਹੈ ਪਰ ਆਰ ਗਲਤ ਹੈ। ਤੁਹਾਡੇ ਤੋਂ ਮੈਂ ਪੁੱਛਦਾ, ਵੀਡੀਓ ਪੌਜ਼ ਕਰੋ ਤੇ ਇਸ ਪ੍ਰਸ਼ਨ ਦਾ ਜਵਾਬ ਦਿਓ। ਸਹੀ ਜਵਾਬ ਦੀ ਗੱਲ ਕਰੀਏ ਤਾਂ ਇਹ ਸਹੀ ਹੈ। ਜਿਹੜੇ ਆਪਾਂ ਕਥਨ ਪੜ੍ਹ ਰਹੇ ਹਾਂ ਕਿ ਸਕੂਲਾਂ ਵਿੱਚ ਦਾਖਲ ਹੋਣ ਵਾਲੇ ਸਾਰੇ ਜਿਹੜੇ ਵਿਦਿਆਰਥੀ ਨੇ, ਉਹ ਆਪਦੀ ਉਮਰ ਮੁਤਾਬਕ ਭਾਸ਼ਾ ਦੀ ਵਰਤੋਂ ਕਰਨ ਦੇ ਯੋਗ ਹੁੰਦੇ ਆ। ਸੋ ਇਹ ਗੱਲ ਤਾਂ ਬਿਲਕੁਲ ਠੀਕ ਲਿਖੀ ਹੋਈ ਹੈ। ਜੇਕਰ ਆਪਾਂ ਆਰ ਨੂੰ ਵੇਖਦੇ ਹਾਂ ਤੇ ਭਾਸ਼ਾ ਦੇ ਸੱਭਿਆਚਾਰਕ ਵਿਭਿੰਨਤਾ ਕਰਕੇ ਆਪਣੀਆਂ ਜਿਹੜੀਆਂ ਯੋਗਤਾਵਾਂ ਨੇ ਉਹ ਦਿਖਾਉਣ ਦੇ ਅਸਮਰੱਥ ਹੋਊਗਾ? ਬਿਲਕੁਲ ਨਹੀਂ। ਮੈਟਰ ਨਹੀਂ ਕਰਦਾ ਤੁਸੀਂ ਕਿਹੜੇ ਪਰਿਵਾਰ ਤੋਂ ਬਿਲੋਂਗ ਕਰਦੇ ਹੋ, ਕਿਹੜੀ ਭਾਸ਼ਾ ਬੋਲਦੇ ਹੋ, ਇਹ ਗੱਲ ਬਿਲਕੁਲ ਵੀ ਮੈਟਰ ਨਹੀਂ ਕਰਦੀ। ਮੈਟਰ ਇਹ ਗੱਲ ਕਰਦੀ ਹੈ ਕਿ ਜਿਹੜੀਆਂ ਤੁਹਾਡੇ ਕੋਲ ਯੋਗਤਾਵਾਂ ਨੇ, ਤੁਹਾਨੂੰ ਐਕਸਪੋਜ਼ਰ ਕਿਹੋ ਜਿਹਾ ਮਿਲ ਰਿਹਾ। ਮਤਲਬ ਇਹ ਚੀਜ਼ਾਂ ਨਹੀਂ ਮੈਟਰ ਕਰਦੀਆਂ ਕਿ ਤੁਹਾਡਾ ਸੱਭਿਆਚਾਰ ਕਿਹੜਾ ਆ। ਸੋ ਆਪਸ਼ਨ ਨੰਬਰ ਆਰ ਜਿਹੜਾ ਲਿਖਿਆ ਹੋਇਆ ਕਾਰਨ ਹੈ, ਇਹ ਗਲਤ ਹੈ, ਇਹ ਸਹੀ ਹੈ। ਸੋ ਆਪਸ਼ਨ ਨੰਬਰ ਜੇ ਤੁਸੀਂ 4 ਵੇਖਦੇ ਹੋ, ਇਹ ਸਹੀ ਹੈ ਪਰ ਆਰ ਗਲਤ ਹੈ। ਸੋ ਇਹ ਗੱਲ ਬਿਲਕੁਲ ਠੀਕ ਹੈਗੀ ਹੈ। ਐਂਡ ਇੱਕ ਦੂਜੇ ਨਾਲੇ ਜਿਹੜੇ ਸੈਂਟੈਂਸ ਹੈਗੇ ਆ, ਇਹ ਵੀ ਨਹੀਂ ਮਿਲਦੇ ਜੁਲਦੇ। ਸੋ 4 ਨੂੰ ਆਪਾਂ ਸਹੀ ਲਿਖਾਂਗੇ। ਅੱਗੇ ਚੱਲਦੇ ਹਾਂ, ਜਿਹੜਾ ਆਪਣਾ ਨੈਕਸਟ ਪ੍ਰਸ਼ਨ ਹੈਗਾ। ਨੈਕਸਟ ਪ੍ਰਸ਼ਨ ਦੇ ਵਿੱਚ ਪੰਜਵੀਂ ਜਮਾਤ ਦਾ ਜਿਹੜਾ ਮਨਜੀਤ ਹੈ, ਆਪਣੇ ਅਧਿਆਪਕ, ਦੋਸਤਾਂ ਅਤੇ 2 ਸਾਲਾਂ ਦੇ ਇੱਕ ਬੱਚੇ ਨਾਲ ਵੀ ਵੱਖੋ ਵੱਖਰੇ ਢੰਗ ਨਾਲ ਬੋਲਦਾ ਹੈ। ਇਸ ਦਾ ਮਤਲਬ ਹੈ ਕਿ ਮਨਜੀਤ ਸਮਾਜਿਕ ਹਾਲਾਤਾਂ ਵਿੱਚ ਭਾਸ਼ਾ ਦੀ ਵਰਤੋਂ ਕਰਨੀ ਜਾਣਦਾ ਹੈ। ਭਾਸ਼ਾ ਦੇ ਇਸ ਲੱਛਣ ਨੂੰ ਕੀ ਕਿਹਾ ਜਾਂਦਾ ਹੈ? ਗੱਲ ਕੀਤੀ ਜਾ ਰਹੀ ਹੈ ਕਿ ਡਿਫਰੈਂਟ ਡਿਫਰੈਂਟ ਸਿਚੁਏਸ਼ਨ ਦੇ ਵਿੱਚ ਇੱਕ ਪਰਸਨ ਹੈ ਜਿਹੜਾ ਕਿ ਪੰਜਵੀਂ ਜਮਾਤ ਦਾ ਜਿਹੜਾ ਮਨਜੀਤ ਹੈਗਾ ਆ, ਆਪਣੇ ਟੀਚਰ ਨਾਲ ਹੋਰ ਤਰ੍ਹਾਂ ਗੱਲ ਕਰਦਾ ਆ, ਦੋਸਤਾਂ ਨਾਲ ਹੋਰ ਤਰ੍ਹਾਂ ਗੱਲ ਕਰਦਾ ਆ ਤੇ 2 ਸਾਲਾਂ ਦੇ ਇੱਕ ਬੱਚੇ ਨਾਲ ਕਹਿੰਦੇ ਵੱਖਰੇ ਢੰਗ ਨਾਲ ਗੱਲ ਕਰਦਾ ਆ। ਮਤਲਬ ਉਹਨੂੰ ਇਸ ਗੱਲ ਦਾ ਪਤਾ ਆ ਕਿ ਸਮਾਜਿਕ ਹਾਲਾਤਾਂ ਵਿੱਚ ਭਾਸ਼ਾ ਦੀ ਵਰਤੋਂ ਕਰਨੀ ਕਿਵੇਂ ਆ। ਸੋ ਉਹਦੀ ਜਿਹੜੀ ਵਰਤੋਂ ਕਰਨੀ ਉਹ ਵੀ ਜਾਣਦਾ ਆ। ਇਸ ਨੂੰ ਤੁਸੀਂ ਕਹਿੰਦੇ ਕੀ ਹੋ? ਕੀ ਇਹ ਭਾਸ਼ਾ ਦੀ ਕਿਰਿਆ ਹੈ, ਕੀ ਇਹ ਨੈਚੁਰਲਿਸਟ ਹੈ, ਜਾਂ ਫਿਰ ਸਮੈਂਟਿਕਸ ਹੈ, ਜਾਂ ਫਿਰ ਇਹ ਪ੍ਰੈਗਮੈਟਿਕਸ ਹੈ? ਜੇ ਆਪਾਂ ਗੱਲ ਕਰੀਏ ਸਿਚੁਏਸ਼ਨ ਦੇ ਅਕੋਰਡਿੰਗ ਜਦੋਂ ਭਾਸ਼ਾ ਨੂੰ ਬੱਚਾ ਬੋਲਦਾ ਹੈਗਾ ਆ, ਇਹਨੂੰ ਤੁਸੀਂ ਪ੍ਰੈਗਮੈਟਿਕਸ ਦਾ ਨਾਮ ਦਿੰਦੇ ਹੋ। ਸਮੈਂਟਿਕਸ ਕਹਿ ਸਕਦੇ ਆ ਕਿ ਜਿਹੜਾ ਸੈਂਟੈਂਸ ਹੁੰਦਾ ਆ, ਉਹਦਾ ਲਿਟਰਲ ਮੀਨਿੰਗ ਕੀ ਹੈਗਾ ਆ, ਆਪਾਂ ਉਹ ਸਾਰੀਆਂ ਚੀਜ਼ਾਂ ਨੂੰ ਸਮੈਂਟਿਕਸ ਵਿੱਚ ਪੜ੍ਹਦੇ ਹਾਂ। ਪ੍ਰੈਗਮੈਟਿਕਸ ਦੇ ਵਿੱਚ ਕਹਿ ਸਕਦੇ ਹਾਂ ਕਿ ਸਿਚੁਏਸ਼ਨ ਦੇ ਅਕੋਰਡਿੰਗ ਜਿਹੜੀ ਕਿ ਭਾਸ਼ਾ ਦੀ ਵਰਤੋਂ ਕੀਤੀ ਜਾ ਰਹੀ ਹੈ, ਉਹਨੂੰ ਤੁਸੀਂ ਪ੍ਰੈਗਮੈਟਿਕਸ ਦਾ ਨਾਮ ਦੇ ਸਕਦੇ ਹੋ, ਜਿਹੜਾ ਕਿ ਕੁਐਸਚਨ ਦੇ ਵਿੱਚ ਇਹ ਪੁੱਛਿਆ ਵੀ ਗਿਆ ਸੀਗਾ। ਸੋ ਆਪਸ਼ਨ ਨੰਬਰ 4 ਨੂੰ ਤੁਸੀਂ ਲਗਾ ਸਕਦੇ ਹੋ ਟਿਕ ਤੇ ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਅਗਲਾ ਜਿਹੜਾ ਪ੍ਰਸ਼ਨ ਹੈਗਾ, ਇਹਨੂੰ ਤੁਸੀਂ ਧਿਆਨ ਨਾਲ ਵੇਖੋ ਤੇ ਸਮਝਣ ਦੀ ਕੋਸ਼ਿਸ਼ ਕਰੋ ਕਿ ਇਹਦੇ ਵਿੱਚ ਕੀ ਪੁੱਛਿਆ ਜਾ ਰਿਹਾ। ਇੱਕ ਮਾਂ ਨੇ ਨੋਟ ਕੀਤਾ ਕਿ ਉਸ ਦਾ ਜਿਹੜਾ ਬੱਚਾ ਹੈਗਾ ਆ, ਉਹ ਕਦੇ-ਕਦੇ ਅਜਿਹੀਆਂ ਗੱਲਾਂ ਵੀ ਕਰ ਲੈਂਦਾ ਜੋ ਕਿ ਉਸਨੇ ਕਦੇ ਵੀ ਕਿਸੇ ਬਾਲਿਗ ਜਾਂ ਉਸ ਦੇ ਹਾਣੀ ਤੋਂ ਨਹੀਂ ਸੁਣੀਆਂ, ਭਾਵ ਸਿਆਣੀਆਂ ਗੱਲਾਂ ਵੀ ਕਰ ਲੈਂਦਾ ਹੋਊਗਾ। ਸੋ ਉਹ ਉਲਝਣ ਵਿੱਚ ਹੈਗੀ ਹੈ ਕਿ ਕਿਉਂਕਿ ਉਸ ਦਾ ਮੰਨਣਾ ਹੈ ਕਿ ਬੱਚਾ ਆਪਣੇ ਪਰਿਵਾਰ ਦੇ ਲੋਕਾਂ ਅਤੇ ਆਪਣੇ ਆਲੇ ਦੁਆਲੇ ਦੀ ਨਕਲ ਕਰਕੇ ਭਾਸ਼ਾ ਸਿੱਖਦਾ ਹੈਗਾ ਆ। ਉਸ ਦਾ ਇਹ ਵਿਸ਼ਵਾਸ ਕਿਸ ਦਾ ਪ੍ਰਤੀਧਵਨੀ ਹੈ। ਭਾਵ ਇਹ ਕਿ ਇੱਕ ਮਾਂ ਹੈਗੀ ਹੈ, ਉਹਨੇ ਨੋਟ ਕੀਤਾ ਕਿ ਉਹਦਾ ਬੱਚਾ ਕਦੇ ਕਦਾਏ ਤਾਂ ਇਹੋ ਜਿਹੀਆਂ ਗੱਲਾਂ ਕਰ ਲੈਂਦਾ ਜਿਹੜੇ ਕਿ ਕਦੇ ਕਿਸੇ ਅਡਲਟ ਨੂੰ ਬੋਲਦੇ ਨਹੀਂ ਸੁਣਿਆ ਉਹਨੇ, ਕਿਸੇ ਬੱਚੇ ਨੂੰ ਬੋਲਦੇ ਨਹੀਂ ਸੁਣਿਆ ਜਿਹੜਾ ਕਿ ਉਹਦਾ ਟੀਨ ਬੱਚਾ ਹੈਗਾ ਆ। ਇਸ ਤੋਂ ਬਾਅਦ ਗੱਲ ਕੀਤੀ ਜਾ ਰਹੀ ਹੈ ਕਿ ਉਹ ਕੀ ਮੰਨ ਰਹੀ ਹੈ। ਉਹ ਮੰਨ ਰਹੀ ਹੈ ਕਿ ਬੱਚਾ ਆਪਣੇ ਪਰਿਵਾਰ ਤੋਂ, ਲੋਕਾਂ ਤੋਂ, ਆਲੇ ਦੁਆਲੇ ਦੀ ਨਕਲ ਕਰਕੇ ਭਾਸ਼ਾ ਨੂੰ ਸਿੱਖ ਰਿਹਾ। ਸੋ ਉਹਦਾ ਜਿਹੜਾ ਵਿਸ਼ਵਾਸ ਹੈਗਾ ਆ, ਉਹ ਕੀ ਹੈਗਾ ਆ? ਕਿ ਉਹ ਬਹੁਭਾਸ਼ਾਵਾਦ ਹੈ, ਮਲਟੀ ਲੈਂਗੁਏਜ਼ਮ ਕਹਿ ਦਿੰਦੇ ਆ, ਸਹਿਜ ਗਿਆਨਵਾਦ ਹੈ, ਵਿਵਹਾਰਵਾਦ ਹੈ ਜਾਂ ਫਿਰ ਇਹ ਰਚਨਾਤਮਕਤਾਵਾਦ ਹੈਗਾ ਆ। ਸਹੀ ਜਵਾਬ ਦੀ ਮੈਂ ਗੱਲ ਕਰੂੰਗਾ, ਇਹਨੂੰ ਤੁਸੀਂ ਬਿਹੇਵੀਅਰਿਜ਼ਮ ਕਹਿੰਦੇ ਹੋ। ਕੀ ਕਹਿੰਦੇ ਹੋ? ਬਿਹੇਵੀਅਰਿਜ਼ਮ ਕਹਿੰਦੇ ਹੋ। ਤੇ ਆਪਸ਼ਨ ਦੇ ਵਿੱਚ ਬਿਹੇਵੀਅਰਿਜ਼ਮ ਵਿਖ ਰਿਹਾ ਤੁਹਾਨੂੰ ਕਿਤੇ? ਬਿਲਕੁਲ ਵਿਖ ਰਿਹਾ। ਵਿਵਹਾਰਵਾਦ ਨੂੰ ਤੁਸੀਂ ਬਿਹੇਵੀਅਰਿਜ਼ਮ ਕਹਿੰਦੇ ਹੋ। ਜੇ ਇਹ ਸੇਮ ਪ੍ਰਸ਼ਨ ਇੰਗਲਿਸ਼ ਵਿੱਚ ਆਇਆ ਹੁੰਦਾ ਤੇ ਇਹਦਾ ਤੁਸੀਂ ਜਵਾਬ ਬਿਹੇਵੀਅਰਿਜ਼ਮ ਲਗਾਉਣਾ ਸੀਗਾ। ਸੋ ਆਪਸ਼ਨ ਨੰਬਰ ਸੀ ਤੇ ਤੁਸੀਂ ਲਗਾ ਸਕਦੇ ਹੋ ਟਿਕ, ਕਿਉਂਕਿ ਜਦੋਂ ਬੱਚਾ ਆਪਦੇ ਪਰਿਵਾਰ ਤੋਂ, ਲੋਕਾਂ ਤੋਂ, ਆਲੇ ਦੁਆਲੇ ਦੀ ਨਕਲ ਕਰਕੇ ਭਾਸ਼ਾ ਨੂੰ ਸਿੱਖੇਗਾ, ਉਹਨੂੰ ਤੁਸੀਂ ਵਿਵਹਾਰਵਾਦ ਦਾ ਨਾਮ ਦਿੰਦੇ ਹੋ। ਨੈਕਸਟ ਪ੍ਰਸ਼ਨ ਨੂੰ ਵੀ ਵੇਖ ਲਓ। ਬੱਚੇ ਵੱਲੋਂ ਰਸਮੀ ਤੌਰ ਤੇ ਪੜ੍ਹਨ ਦੇ ਨਿਰਦੇਸ਼ਾਂ ਦੀ ਸ਼ੁਰੂਆਤ ਤੋਂ ਪਹਿਲਾਂ ਵਿਕਸਿਤ ਕੌਸ਼ਲਾਂ ਦਾ ਇੱਕ ਸੈੱਟ ਜੋ ਮਗਰੋਂ ਅਕਾਦਮਿਕ ਕੌਸ਼ਲਾਂ ਲਈ ਬੁਨਿਆਦ ਮੁਹੱਈਆ ਕਰਾਉਂਦਾ ਹੈ। ਸੋ ਇੱਥੇ ਗੱਲ ਕੀਤੀ ਜਾ ਰਹੀ ਹੈ ਕੌਸ਼ਲਾਂ ਦੇ ਸੈੱਟ ਦੀ, ਜਿਹੜੇ ਕੌਸ਼ਲ ਪੜ੍ਹਨ ਲੱਗੇ ਆਪਾਂ ਨੂੰ ਲੱਗਦੇ ਆ, ਲਿਖਣ ਲੱਗੇ ਲੱਗਦੇ ਆ। ਸੋ ਕੌਸ਼ਲਾਂ ਦੀ ਜਿਹੜੀ ਇੱਕ ਕਹਿ ਸਕਦੇ ਆ ਸੈੱਟ ਹੈਗਾ ਆ, ਬੱਚਾ ਸ਼ੁਰੂਆਤ ਦੇ ਟਾਈਮ ਤੋਂ ਇਹਨਾਂ ਚੀਜ਼ਾਂ ਨੂੰ ਸਿੱਖ ਚੁੱਕਿਆ। ਹੁਣ ਉਹ ਸਕੂਲ ਵਿੱਚ ਆ ਗਿਆ, ਫਾਰਮਲ ਜੇ ਤਰੀਕੇ ਨਾਲ ਉਹਨੇ ਪੜ੍ਹਨਾ ਸਿੱਖਣਾ ਆ। ਹੁਣ ਇੱਥੇ ਗੱਲ ਕੀਤੀ ਜਾ ਰਹੀ ਹੈ ਕਿ ਜਿਹੜੀ ਚੀਜ਼ ਇਹਨੇ ਪਹਿਲਾਂ ਸਿੱਖੀ ਸੀਗੀ, ਉਹਨੂੰ ਤੁਸੀਂ ਕਹਿੰਦੇ ਕੀ ਹੋ? ਕੀ ਉਹ ਉਦਗਾਮੀ ਸਾਖਰਤਾ ਹੈਗੀ ਹੈ? ਕੀ ਉਹ ਉਦਗਾਮੀ ਹੱਲ ਹੈ? ਕੀ ਉਹ ਉਦਗਾਮੀ ਪਾਠਕ੍ਰਮ ਹੈ? ਕੀ ਉਹ ਉਦਗਾਮੀ ਸਾਜ਼ ਸਮਾਨ ਹੈਗਾ ਆ? ਇਮਰਜਿੰਗ ਕਹਿ ਸਕਦੇ ਹੋ ਉਦਗਾਮੀ ਨੂੰ ਤੁਸੀਂ ਇੰਗਲਿਸ਼ ਵਿੱਚ ਕਹਿ ਸਕਦੇ ਹੋ, ਡਿਵੈਲਪਿੰਗ ਵੀ ਕਹਿ ਸਕਦੇ ਹੋ। ਸੋ ਸਹੀ ਜਵਾਬ ਦੀ ਆਪਾਂ ਸਿੱਧੀ ਤਰ੍ਹਾਂ ਗੱਲ ਕਰਾਂਗੇ, ਇਹਦਾ ਜਵਾਬ ਹੈਗਾ ਜੀ ਉਦਗਾਮੀ ਸਾਖਰਤਾ। ਜਿਹੜੀ ਚੀਜ਼ ਉਹ ਪਹਿਲਾਂ ਸਿੱਖ ਚੁੱਕਿਆ ਹੋਊਗਾ, ਉਹਨੂੰ ਤੁਸੀਂ ਉਦਗਾਮੀ ਸਾਖਰਤਾ ਕਹਿੰਦੇ ਹੋ। ਕਹਿ ਸਕਦੇ ਹਾਂ ਸਟੈਟਿਕ ਬੇਸਡ ਹੀ ਪ੍ਰਸ਼ਨ ਹੈਗਾ ਇਹ, ਸਮਝਣ ਵਾਲੀ ਚੀਜ਼ ਸੀਗੀ, ਬਟ ਸਹੀ ਜਵਾਬ ਹੋਊਗਾ ਜੀ ਆਪਸ਼ਨ ਨੰਬਰ 1। ਨੈਕਸਟ ਪ੍ਰਸ਼ਨ ਨੂੰ ਵੇਖੋ। ਇੱਕ ਦਾਦੀ ਘਰ ਵਿੱਚ ਜਵਾਨ ਬੱਚਿਆਂ ਨੂੰ ਕਿਤਾਬ ਵਿੱਚੋਂ ਕਹਾਣੀਆਂ ਪੜ੍ਹ ਕੇ ਸੁਣਾਉਂਦੀ ਹੈਗੀ ਆ। ਹੋਣਗੇ ਦਾਦੀ ਕਿਸੇ ਦੇ ਘਰ ਵਿੱਚ ਤੇ ਆਪਦੇ ਜਿਹੜੇ ਬੱਚੇ ਹੈਗੇ ਆ, ਉਹਨਾਂ ਨੂੰ ਕਿਤਾਬਾਂ ਪੜ੍ਹ ਕੇ ਕੀ ਕਰ ਰਹੇ ਆ? ਕਹਾਣੀਆਂ ਸੁਣਾ ਰਹੇ ਆ। ਸੋ ਇਸ ਤਰੀਕੇ ਨਾਲ ਉਹ ਉਹਨਾਂ ਦੀ ਪਹੁੰਚ ਜਿਹੜੀ ਰੀਚ ਹੈਗੀ ਆ ਬੱਚਿਆਂ ਦੀ, ਕਿਤਾਬਾਂ ਅਤੇ ਨਵੇਂ ਵਿਚਾਰਾਂ ਤੱਕ ਬਣਾਉਂਦੀ ਹੈਗੀ ਆ। ਕਿਉਂ? ਕਿਉਂਕਿ ਜੋ ਕੁਝ ਉਹ ਕਿਤਾਬਾਂ ਵਿੱਚੋਂ ਪੜ੍ਹ ਰਿਹਾ, ਉਹ ਬੱਚਿਆਂ ਦੇ ਦਿਮਾਗ ਵਿੱਚ ਆ ਰਿਹਾ ਤੇ ਨਵੇਂ-ਨਵੇਂ ਜਿਹੜੇ ਵਿਚਾਰ ਹੈਗੇ ਆ ਬੱਚਿਆਂ ਦੇ ਦਿਮਾਗ ਵਿੱਚ ਆ ਰਹੇ ਆ, ਐਂਡ ਜੋ ਕੁਝ ਕਿਤਾਬ ਵਿੱਚ ਗੱਲਾਂ ਲਿਖੀਆਂ ਹੋਈਆਂ ਨੇ, ਉਹ ਵੀ ਬੱਚਿਆਂ ਨੂੰ ਸਮਝ ਲੱਗ ਰਹੀਆਂ ਨੇ। ਬੱਚੇ ਸਰਗਰਮੀ, ਸਰਗਰਮੀ ਹੁੰਦੀ ਐਕਟਿਵ ਤਰੀਕੇ ਨਾਲ, ਬੱਚੇ ਸਰਗਰਮੀ ਨਾਲ ਇਸ ਅਮਲ ਵਿੱਚ ਰੁੱਝ ਜਾਂਦੇ ਹੈਗੇ ਆ। ਇਸ ਤਕਨੀਕ ਨੂੰ ਕੀ ਕਿਹਾ ਜਾਂਦਾ ਹੈ? ਬੋਲ ਕੇ ਪੜ੍ਹਨ ਵਾਲੀ ਪੜ੍ਹਤ, ਮਾਡਲ ਰੀਡਿੰਗ, ਸ਼ੇਅਰਡ ਰੀਡਿੰਗ ਜਾਂ ਫਿਰ ਡਾਇਲੋਜਿਕ ਰੀਡਿੰਗ। ਇਹਨੂੰ ਤੁਸੀਂ ਕਹਿੰਦੇ ਹੋ, ਕੀ ਕਹੋਗੇ? ਕੀ ਉਹਨੂੰ ਤੁਸੀਂ ਬੋਲ ਕੇ ਪੜ੍ਹਨ ਵਾਲੀ ਪੜ੍ਹਤ ਕਹੋਗੇ, ਇਹਦਾ ਜਿਹੜਾ ਸਹੀ ਜਵਾਬ ਹੋਊਗਾ, ਉਹ ਹੋਊਗਾ ਜੀ ਡਾਇਲੋਜਿਕ ਰੀਡਿੰਗ। ਡਾਇਲੋਜਿਕ ਰੀਡਿੰਗ, ਇਹਦੇ ਵਿੱਚ ਦਾਦੀ ਜਿਹੜੇ ਹੈਗੇ ਆ ਇਹਨਾਂ ਦੇ, ਉਹਨਾਂ ਦੁਆਰਾ ਜਿਹੜੀ ਕਹਾਣੀ ਪੜ੍ਹ ਕੇ ਸੁਣਾਈ ਜਾ ਰਹੀ ਹੈ, ਇਹਨੂੰ ਤੁਸੀਂ ਡਾਇਲੋਜਿਕ ਰੀਡਿੰਗ ਕਹਿੰਦੇ ਹੋ। ਸੋ ਆਪਸ਼ਨ ਨੰਬਰ ਤੁਸੀਂ 4 ਨੂੰ ਲਗਾ ਲਿਓ ਟਿਕ। ਆਪਸ਼ਨ ਨੰਬਰ 4 ਨੂੰ ਤੁਸੀਂ ਟਿਕ ਲਗਾ ਸਕਦੇ ਹੋ। ਤੇ ਹੁਣ ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਅਗਲਾ ਜਿਹੜਾ ਪ੍ਰਸ਼ਨ ਹੈ, ਵੇਖੋ ਤੁਸੀਂ ਧਿਆਨ ਨਾਲ। ਪੜ੍ਹਨਾ ਸਿਖਾਉਣਾ, ਪੜ੍ਹਨਾ ਸਿਖਾਉਣ ਦੀ ਇੱਕ ਪਹੁੰਚ ਹੈਗੀ ਹੈ। ਅਪਰੋਚ ਦੀ ਗੱਲ ਕੀਤੀ ਜਾ ਰਹੀ ਹੈ। ਆਪਾਂ ਕਾਫੀ ਸਾਰੀਆਂ ਅਪਰੋਚਸ ਦੀ ਗੱਲ ਕਰਦੇ ਹਾਂ। ਟੀਚਿੰਗ ਅਪਰੋਚਸ ਦੇ ਵਿੱਚ ਆਪਾਂ ਵੱਖਰੇ ਵੱਖਰੇ ਤਰੀਕਿਆਂ ਨਾਲ ਬੱਚਿਆਂ ਨੂੰ ਪੜ੍ਹਨਾ ਲਿਖਣਾ ਸਿਖਾਉਂਦੇ ਹਾਂ ਭਾਸ਼ਾ ਦੀ ਕਲਾਸ ਵਿੱਚ। ਸੋ ਪੜ੍ਹਨਾ ਸਿਖਾਉਣ ਦੀ ਇੱਕ ਪਹੁੰਚ ਹੈਗੀ ਹੈ ਜੋ ਅੱਖਰਾਂ ਅਤੇ ਧੁਨੀਆਂ ਵਰਗੇ ਮੁੱਢਲੇ ਤੱਤਾਂ ਤੋਂ ਸ਼ੁਰੂ ਹੁੰਦੀ ਹੈ। ਮੰਨ ਲਓ ਆਪਾਂ ਬੱਚਿਆਂ ਨੂੰ ਪੰਜਾਬੀ ਸਿਖਾਉਣੀ ਹੈ, ਅੰਗਰੇਜ਼ੀ ਸਿਖਾਉਣੀ ਹੈ, ਜਿਵੇਂ ਪੰਜਾਬ ਸਰਕਾਰ ਨੇ ਮਿਸ਼ਨ ਸਮਰੱਥ ਲਾਗੂ ਕੀਤਾ ਹੋਇਆ, ਚਲਾ ਰਹੇ ਆ ਜਿਹੜਾ ਪ੍ਰੋਗਰਾਮ ਹੈਗਾ ਆ, ਜਿਹਦੇ ਵਿੱਚ ਬੱਚਿਆਂ ਨੂੰ ਸ਼ੁਰੂਆਤੀ ਤੌਰ ਤੇ ਚੀਜ਼ਾਂ ਸਿਖਾਈਆਂ ਜਾ ਰਹੀਆਂ, ਜਿਹਦੇ ਵਿੱਚ ਬੱਚਿਆਂ ਨੂੰ ਧੁਨੀਆਂ ਤੋਂ ਐਂਡ ਅੱਖਰਾਂ ਤੋਂ ਪੜ੍ਹਨਾ ਸਿਖਾਇਆ ਜਾ ਰਿਹਾ ਬੱਚਿਆਂ ਨੂੰ। ਅੱਜ ਕੱਲ੍ਹ ਦੇ ਵਿੱਚ ਪਿਛਲੇ 2 ਕੁ ਮਹੀਨਿਆਂ ਤੋਂ ਇਸ ਪ੍ਰੋਗਰਾਮ ਨੂੰ ਚਲਾਇਆ ਜਾ ਰਿਹਾ। ਇਹਦੇ ਵਿੱਚ ਗੱਲ ਕੀਤੀ ਜਾ ਰਹੀ ਹੈ ਕਿ ਇਸ ਅਪਰੋਚ ਨੂੰ ਤੁਸੀਂ, ਜਿਹਦੇ ਵਿੱਚ ਬੱਚਿਆਂ ਨੂੰ ਧੁਨੀਆਂ ਸ਼ਬਦਾਂ ਤੋਂ ਹੋ ਕੇ ਆਪਾਂ ਪੜ੍ਹਨਾ ਸਿਖਾਉਂਦੇ ਆ, ਇਸ ਪ੍ਰੋਸੈਸ ਨੂੰ ਤੁਸੀਂ ਕੀ ਕਹਿੰਦੇ ਹੋ? ਕੀ ਇਸ ਨੂੰ ਤੁਸੀਂ ਸੰਰਚਨਾਤਮਕ ਪਹੁੰਚ ਕਹਿੰਦੇ ਹੋ, ਸੰਰਚਨਾਤਮਕ approach, top down approach, bottom up approach, ਸਮੁੱਚੀ ਭਾਸ਼ਾ ਦੀ ਪਹੁੰਚ? ਇਸ ਪ੍ਰਸ਼ਨ ਦਾ ਜਵਾਬ ਦਿਓ ਤੁਸੀਂ। ਕਾਫੀ ਜ਼ਿਆਦਾ ਈਜ਼ੀ ਕੁਐਸਚਨ ਹੈਗਾ ਆ। ਜੇ ਤੁਸੀਂ ਸਮਝ ਕੇ ਜਵਾਬ ਦੋਗੇ, ਬਿਲਕੁਲ ਤੁਹਾਡਾ ਜਵਾਬ ਸਹੀ ਹੋਊਗਾ। ਤੁਸੀਂ ਵੇਖੋ, ਬੇਸਿਕ ਤੋਂ ਬੱਚਾ ਜਾ ਰਿਹਾ ਐਡਵਾਂਸ ਵੱਲ ਨੂੰ, ਬੇਸਿਕ ਤੋਂ ਐਡਵਾਂਸ ਵੱਲ ਨੂੰ ਜਾ ਰਿਹਾ। ਸੋ ਇਹਦੇ ਨਾਲ ਤੁਸੀਂ ਯਾਦ ਕਰ ਲਿਓ, ਜਦੋਂ ਬੱਚਾ ਸਭ ਤੋਂ ਥੱਲੇ ਵਾਲੇ ਲੈਵਲ ਤੋਂ ਫਿਰ ਉੱਤੇ ਵੱਲ ਨੂੰ ਜਾ ਰਿਹਾ, ਭਾਵ ਇਹ ਕਿ ਇਹ ਬਾਟਮ ਤੋਂ ਕਿੱਥੇ ਜਾ ਰਿਹਾ? ਇਹ ਹੈ ਜੀ ਬਾਟਮ ਤੋਂ ਕਹਿ ਸਕਦੇ ਹਾਂ ਕਿ ਅਪ ਵੱਲ ਨੂੰ ਜਾ ਰਿਹਾ, ਬਾਟਮ ਤੋਂ ਅਪ ਵੱਲ ਨੂੰ ਜਾ ਰਿਹਾ। ਇਸ ਅਪਰੋਚ ਨੂੰ ਤੁਸੀਂ ਕੀ ਕਹਿੰਦੇ ਹੋ? ਇਹਨੂੰ ਤੁਸੀਂ ਬਾਟਮ ਅਪ ਅਪਰੋਚ ਕਹੋਗੇ। ਐਂਡ ਇਹਦਾ ਜਵਾਬ ਵੀ ਇਹੀ ਹੈ ਕਿ ਬਾਟਮ ਤੋਂ ਅਪ ਵੱਲ ਜਾ ਰਿਹਾ, ਕਿਉਂਕਿ ਬੱਚਾ ਪਹਿਲਾਂ ਧੁਨੀਆਂ ਨੂੰ ਸਿੱਖੇਗਾ। ਜਿਵੇਂ ਕੋਈ ਅੱਖਰ ਹੈਗਾ ਆ, ਉਹਨੂੰ ਬੋਲਣਾ ਕਿਵੇਂ ਹੈ, ਉਹਦੀ ਆਵਾਜ਼, ਫਿਰ ਉਹਨੂੰ ਲਿਖਾਉਣਾ ਆਪਾਂ ਸਿਖਾਵਾਂਗੇ ਬੱਚਿਆਂ ਨੂੰ, ਫਿਰ ਸ਼ਬਦ ਬਣਾਉਣੇ ਸਿਖਾਵਾਂਗੇ, ਫਿਰ ਵਾਕ ਬਣਾਉਣੇ ਸਿਖਾਵਾਂਗੇ, ਫਿਰ ਪੈਰੇ ਪੜ੍ਹਨਾ ਸਿਖਾਵਾਂਗੇ, ਉਸ ਤੋਂ ਬਾਅਦ ਕਹਾਣੀ ਵੱਲ ਤੇ ਜਾਵਾਂਗੇ। ਠੀਕ ਹੈ ਜੀ। ਸੋ ਮਤਲਬ ਬਾਟਮ ਤੋਂ ਅਪ ਵੱਲ ਨੂੰ ਜਾ ਰਿਹਾ ਬੱਚਾ, ਬਾਟਮ ਅਪ ਅਪਰੋਚ ਹੋਊਗੀ। ਜੇ ਇਹੀ ਇਹਨਾਂ ਨੇ ਇਹ ਕਿਹਾ ਹੁੰਦਾ ਕਿ ਆਪਾਂ ਬੱਚੇ ਨੂੰ ਕਹਾਣੀ ਤੋਂ, ਪੈਰਾਗ੍ਰਾਫ ਤੋਂ, ਫਿਰ ਆਪਾਂ ਬੱਚੇ ਨੂੰ ਕੀ ਕੀਤਾ? ਆਪਾਂ ਬੱਚੇ ਨੂੰ ਵਾਕ ਬਾਰੇ ਦੱਸਿਆ, ਫਿਰ ਵਾਕ ਤੋਂ ਕਹਿ ਸਕਦੇ ਹਾਂ ਸ਼ਬਦਾਂ ਬਾਰੇ ਦੱਸਿਆ, ਸ਼ਬਦਾਂ ਤੋਂ ਬਾਅਦ ਆਪਾਂ ਫਿਰ ਅੱਖਰਾਂ ਬਾਰੇ ਦੱਸਿਆ, ਅੱਖਰਾਂ ਤੋਂ ਬਾਅਦ ਧੁਨੀਆਂ ਬਾਰੇ ਦੱਸਿਆ। ਇਸ ਅਪਰੋਚ ਨੂੰ ਤੁਸੀਂ ਟੌਪ ਡਾਊਨ ਅਪਰੋਚ ਕਹਿਣਾ ਸੀ। ਕੀ ਕਹਿਣਾ ਸੀਗਾ ਫਿਰ? ਉਸ ਅਪਰੋਚ ਨੂੰ ਤੁਸੀਂ ਟੌਪ ਡਾਊਨ ਅਪਰੋਚ ਕਹਿਣਾ ਸੀ, ਟੌਪ ਤੋਂ ਡਾਊਨ ਅਪਰੋਚ ਕਹਿਣਾ ਸੀਗਾ। ਇਸ ਪ੍ਰਸ਼ਨ ਦਾ ਜਵਾਬ ਹੈਗਾ ਜੀ ਬਾਟਮ ਅਪ ਅਪਰੋਚ। ਹੁਣ ਵੇਖਦੇ ਹਾਂ ਅਗਲੇ ਪ੍ਰਸ਼ਨ ਤੇ। ਅਗਲਾ ਜਿਹੜਾ ਪ੍ਰਸ਼ਨ ਹੈਗਾ, ਇਹ ਵੀ ਕੀ ਹੈਗਾ? ਸੈਂਟੈਂਸ ਬੇਸਡ ਹੈ। ਵੇਖਦੇ ਹਾਂ ਕੀ ਲਿਖਿਆ ਹੋਇਆ। ਇਹ ਵੀ ਧੁਨੀਆਂ ਉਚਾਰਨ ਵਾਲਾ ਕੁਐਸਚਨ ਆ।
ਧੁਨੀਆਂ ਉਚਾਰਨ ਦੀ ਵਰਤੋਂ ਨਾਲ ਸਹੀ ਬੋਲਣਾ ਸਿੱਖਣ ਦੀ ਯੋਗਤਾ ਘਟਦੀ ਹੈ। ਕਹਿੰਦੇ ਕਿ ਜਦੋਂ ਆਪਾਂ ਬੱਚਿਆਂ ਨੂੰ ਪ੍ਰੋਨੰਸੀਏਸ਼ਨ ਜਿਹੜੀ ਹੁੰਦੀ ਹੈ ਨਾ, ਜਿਹੜੇ ਫਨੀਮਸ ਜਿਹਨੂੰ ਤੁਸੀਂ ਕਹਿ ਦਿੰਦੇ ਹੋ ਅੰਗਰੇਜ਼ੀ ਵਿੱਚ, ਕਿ ਆਪਾਂ ਬੱਚਿਆਂ ਨੂੰ ਅੱਖਰ ਵਗੈਰਾ ਸਿਖਾਉਂਦੇ ਆ, ਅੱਖਰ ਸਿਖਾਉਣ ਲਈ ਆਪਾਂ ਬੱਚਿਆਂ ਨੂੰ ਆਵਾਜ਼ ਕੱਢ ਕੇ ਦਿਖਾਉਂਦੇ ਆ ਕਿ ਇਹਨੂੰ ਕਿਸ ਤਰ੍ਹਾਂ ਪ੍ਰੋਨਾਂਸ ਕਰਨਾ ਆ। ਸੋ ਬੱਚੇ ਨੂੰ ਧੁਨੀਆਂ ਉਚਾਰਨ ਦੀ ਵਰਤੋਂ ਨਾਲ ਸਹੀ ਬੋਲਣ ਦੀ ਜਿਹੜੀ ਉਹਦੀ ਯੋਗਤਾ ਹੈਗੀ ਹੈ, ਪ੍ਰੋਪਰ ਬੋਲਣ ਦੀ ਯੋਗਤਾ ਕੀ ਘਟੂਗੀ, ਉਹਦੀ ਜਿਹੜੀ ਕੈਪੇਬਿਲਿਟੀ ਹੈਗੀ ਹੈ, ਜਦੋਂ ਆਪਾਂ ਬੱਚਿਆਂ ਨੂੰ ਧੁਨੀਆਂ ਉਚਾਰਨ ਦੀ ਵਰਤੋਂ ਕਰਕੇ ਪੜ੍ਹਨਾ ਸਿਖਾਉਂਦੇ ਆ, ਤੇ ਕੀ ਇਹਦੇ ਨਾਲ ਬੱਚੇ ਦੀ ਜਿਹੜੀ ਸਿੱਖਣ ਦੀ ਯੋਗਤਾ ਹੈਗੀ ਹੈ ਘਟੂਗੀ? ਤੁਸੀਂ ਦੱਸੋ ਇਹ ਸਹੀ ਹੈ ਕਿ ਗਲਤ? ਜਦੋਂ ਬੱਚੇ ਪਰੰਪਰਕ ਅੱਖਰਾਂ ਦੀ ਥਾਂ ਤੇ ਆਪਣੇ ਵੱਲੋਂ ਜਿਹੜੇ ਬਣਾਏ ਗਏ ਸ਼ਬਦ ਹੈਗੇ ਆ ਉਹਨਾਂ ਦੀ ਵਰਤੋਂ ਕਰਦੇ ਹੈਗੇ ਆ, ਤੇ ਇਸ ਨਾਲ ਤੁਹਾਨੂੰ ਕੀ ਲੱਗਦਾ ਕਿ ਉਹਨਾਂ ਦੀ ਜਿਹੜੀ ਸਹੀ ਬੋਲਣ ਸਿੱਖਣ ਦੀ ਜਿਹੜੀ ਯੋਗਤਾ ਹੈਗੀ ਆ ਉਹਦੇ ਵਿੱਚ ਕਮੀ ਨਹੀਂ ਆਉਂਦੀ ਕਿ ਆਉਂਦੀ ਹੈਗੀ ਆ? ਸੋ ਜਵਾਬ ਦਿਓ, ਇਹਦਾ ਜਵਾਬ ਕੀ ਹੋਊਗਾ? ਜੇਕਰ ਆਪਾਂ ਇਸ ਪ੍ਰਸ਼ਨ ਦੀ ਗੱਲ ਕਰੀਏ, ਇਸ ਪ੍ਰਸ਼ਨ ਦਾ ਜਿਹੜਾ ਸਹੀ ਜਵਾਬ ਹੋਊਗਾ ਉਹ ਕੀ ਹੋਊਗਾ ਜੀ? ਇਹ ਹੈਗੀ ਇਹਦੇ 'ਚ ਜਿਹੜਾ ਕਥਨ ਦਿੱਤਾ ਹੋਇਆ ਇਹ ਗਲਤ ਹੈ। ਕਿਉਂ ਗਲਤ ਹੈ ਜੀ? ਕਿਉਂਕਿ ਬੱਚਿਆਂ ਨੂੰ ਆਪਾਂ ਬਹੁਤ ਹੀ ਵਧੀਆ ਤਰੀਕੇ ਨਾਲ ਪੜ੍ਹਨਾ ਲਿਖਣਾ ਫੇਰ ਹੀ ਸਿਖਾ ਸਕਦੇ ਹਾਂ ਜੇਕਰ ਆਪਾਂ ਉਹਨਾਂ ਨੂੰ ਧੁਨੀਆਂ ਦੇ ਉਚਾਰਨ ਦੀ ਜਿਹੜੀ ਜਾਣਕਾਰੀ ਹੈਗੀ ਆ, ਜਿਹੜਾ ਧੁਨੀਆਂ ਦਾ ਗਿਆਨ ਹੈਗਾ ਉਹ ਵਧੀਆ ਤਰੀਕੇ ਨਾਲ ਦਿੱਤਾ ਹੋਵੇ। ਬਟ ਆਪਸ਼ਨ ਏ ਵਿੱਚ ਇਹਨਾਂ ਨੇ ਲਿਖਿਆ ਹੋਇਆ ਕਿ ਬੋਲਣਾ ਸਿੱਖਣ ਦੀ ਯੋਗਤਾ ਘਟਦੀ ਹੈ, ਘਟਦੀ ਤਾਂ ਬਿਲਕੁਲ ਵੀ ਨਹੀਂ। ਸੋ ਇਹ ਤਾਂ ਗਲਤ ਹੈ, ਬਿਲਕੁਲ ਹੀ ਗਲਤ ਹੈਗਾ ਆ। ਤੇ ਕਾਰਨ ਵਿੱਚ ਲਿਖਿਆ ਹੋਇਆ ਕਿ ਜਦੋਂ ਬੱਚੇ ਪਰੰਪਰਕ ਅੱਖਰਾਂ ਦੀ ਥਾਂ ਤੇ ਆਪਣੇ ਵੱਲੋਂ ਬਣਾਏ ਗਏ ਘੜੇ ਗਏ ਸ਼ਬਦਾਂ ਦੀ ਵਰਤੋਂ ਕਰਦੇ ਆ ਤੇ ਇਹਨਾਂ ਦਾ ਜਿਹੜੀ ਬੋਲਣ ਸਿੱਖਣ ਦੀ ਯੋਗਤਾ ਵਿੱਚ ਕਮੀ ਨਹੀਂ ਆਉਂਦੀ। ਸੋ ਬਿਲਕੁਲ ਠੀਕ ਹੈ ਜੀ, ਉਹਨਾਂ ਦੀ ਬੋਲਣ ਦੀ ਜਿਹੜੀ ਸਿੱਖਣ ਦੀ ਯੋਗਤਾ ਹੈਗੀ ਆ ਉਹਦੇ ਵਿੱਚ ਕਮੀ ਨਹੀਂ ਆਉਂਦੀ। ਸਟਾਰਟਿੰਗ ਦੇ ਵਿੱਚ ਬੱਚੇ ਆਪਦੇ ਵੱਲੋਂ ਬਣਾਏ ਗਏ ਸ਼ਬਦ ਬੋਲਦੇ ਆ, ਗਲਤ ਸਹੀ ਬੋਲਦੇ ਆ, ਗਲਤੀਆਂ ਕਰਦੇ ਆ, ਬਟ ਹੌਲੀ ਹੌਲੀ ਭਾਸ਼ਾ ਨੂੰ ਸਿੱਖ ਜਾਂਦੇ ਆ, ਲਿਖਣਾ ਵੀ, ਪੜ੍ਹਨਾ ਵੀ, ਬੋਲਣਾ ਵੀ। ਬਟ ਆਪਸ਼ਨ ਨੰਬਰ ਆਰ ਹੈ ਸਹੀ, ਕਿਉਂਕਿ ਇਹਨਾਂ ਨੇ ਲਿਖਿਆ ਕਿ ਉਹਨਾਂ ਦੀ ਯੋਗਤਾ ਵਿੱਚ ਨਹੀਂ ਕੋਈ ਕਮੀ ਆਉਂਦੀ। ਸੋ ਬਿਲਕੁਲ ਠੀਕ ਹੈ ਜੀ। ਸੋ ਆਪਸ਼ਨ ਨੰਬਰ ਜੇ ਤੁਸੀਂ ਇੱਕ ਵੇਖਦੇ ਹੋ ਕਿ ਇਹ ਕੀ ਹੈਗਾ ਜੀ, ਇਹ ਹੈ ਜੀ, ਇਹ ਗਲਤ ਹੈ ਪਰ ਆਰ ਸਹੀ ਹੈ। ਠੀਕ ਹੈ ਜੀ, ਕਿ ਇਹ ਕੀ ਹੈ ਜੀ, ਇਹ ਗਲਤ ਹੈ ਤੇ ਆਰ ਸਹੀ ਹੈ। ਤੇ ਇਸ ਦੇ ਨਾਲ ਹੀ ਆਪਾਂ ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਅਗਲਾ ਪ੍ਰਸ਼ਨ ਵੀ ਇੰਟਰਸਟਿੰਗ ਪ੍ਰਸ਼ਨ ਆ, ਧਿਆਨ ਨਾਲ ਵੇਖੋ ਤੇ ਪੜ੍ਹ ਕੇ ਇਹਦਾ ਪ੍ਰਸ਼ਨ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰੋ। ਨਵੀਂ ਭਾਸ਼ਾ ਸਿੱਖਣ ਲਈ ਜਦੋਂ ਭਾਸ਼ਾ ਦੇ ਅਨੋਖੇ ਉਚਾਰਨ ਨਿਯਮਾਂ ਨਾਲ ਬੋਲਦੇ ਹਨ ਤਾਂ ਬਹੁਤ ਸਾਰੇ ਵਿਦਿਆਰਥੀ ਆਤਮ ਵਿਸ਼ਵਾਸ ਗਵਾ ਲੈਂਦੇ ਹਨ। ਇਹ ਸਮੱਸਿਆ ਉੱਤੇ ਕਾਬੂ ਪਾਉਣ ਦਾ ਇੱਕ ਰਸਤਾ ਹੈ। ਮੰਨ ਲਓ ਮੈਂ ਕਲਾਸ ਵਿੱਚ ਬੱਚਿਆਂ ਨੂੰ ਅੰਗਰੇਜ਼ੀ ਪੜ੍ਹਾਈ ਜਾਂਦਾ, ਕਲਾਸ ਵਿੱਚ ਜਦੋਂ ਮੈਂ ਬੱਚਿਆਂ ਨੂੰ ਅੰਗਰੇਜ਼ੀ ਪੜ੍ਹਾ ਰਿਹਾ ਤੇ ਕੁਝ ਵਰਡ ਇਹੋ ਜਿਹੇ ਵੀ ਹੋ ਸਕਦੇ ਆ ਜਿਹੜੇ ਕਿ ਉਹਨਾਂ ਤੋਂ ਨਾ ਬੋਲੇ ਜਾਣ, ਜਿਵੇਂ ਕੁਝ ਇਹੋ ਜਿਹੇ ਔਖੇ ਸ਼ਬਦ ਹੁੰਦੇ ਆ ਜਿਹੜੇ ਕਿ ਬੱਚਿਆਂ ਤੋਂ ਨਹੀਂ ਬੋਲੇ ਜਾ ਰਹੇ, ਉਹਨਾਂ ਦਾ ਜਿਹੜਾ ਕੌਨਫੀਡੈਂਸ ਲੈਵਲ ਹੈਗਾ ਆ ਉਹ ਡਿੱਗਣਾ ਸਟਾਰਟ ਹੋ ਜਾਂਦਾ। ਸੋ ਇਸ ਸਮੱਸਿਆ ਦਾ ਕਹਿ ਸਕਦੇ ਹਾਂ ਸਮਾਧਾਨ ਕਰਨ ਲਈ, ਇਸ ਸਮੱਸਿਆ ਦਾ ਹੱਲ ਲੱਭਣ ਲਈ ਆਪਾਂ ਇਹੋ ਜਿਹਾ ਕਿਹੜਾ ਕੰਮ ਕਰੀਏ ਕਿ ਜਿਹੜਾ ਬੱਚਿਆਂ ਦਾ ਕੌਨਫੀਡੈਂਸ ਹੈਗਾ ਆ, ਆਤਮ ਵਿਸ਼ਵਾਸ ਹੈਗਾ ਆ, ਉਹ ਵਾਪਸ ਆ ਜਾਵੇ। ਵੇਖਦੇ ਹਾਂ, ਪਹਿਲੀ ਆਪਸ਼ਨ ਵਿੱਚ ਲਿਖਿਆ ਹੋਇਆ ਕਿ ਗਲਤੀਆਂ ਹੋਣ ਉੱਤੇ ਤੁਰੰਤ ਸੋਧ ਦੇਣੀਆਂ। ਜਦੋਂ ਬੱਚੇ ਗਲਤੀਆਂ ਕਰਦੇ ਆ ਤੇ ਨਾਲ ਦੀ ਨਾਲ ਉਹਨੂੰ ਸਹੀ ਕਰ ਦਿਓ, ਤੁਹਾਨੂੰ ਲੱਗਦਾ ਵੀ ਇਹ ਸਹੀ ਹੈ। ਜਾਂ ਫਿਰ ਆਪਸ਼ਨ ਨੰਬਰ 2, ਬੱਚੇ ਜਮਾਤ ਵਿੱਚ ਬੋਲ ਕੇ ਪੜ੍ਹਨ ਉੱਚੀ ਉੱਚੀ। ਜਾਂ ਫਿਰ ਆਪਸ਼ਨ ਨੰਬਰ 3, ਇੱਕ ਅਜਿਹੀ ਖੇਡ ਦੇ ਅਭਿਆਸ ਦੀ ਵਰਤੋਂ ਜਿਸ ਵਿੱਚ ਜਮਾਤ ਵਿੱਚ ਗੱਲਬਾਤ ਕਰਨੀ ਜ਼ਰੂਰੀ ਹੋਵੇ। ਮੰਨ ਲਓ ਆਪਾਂ ਉਹਨਾਂ ਨੂੰ ਕਵਾਂਗੇ ਕਿ ਚਲੋ ਬੇਟਾ ਆਪਾਂ ਨਾ ਕ੍ਰਿਕਟ ਖੇਡਾਂਗੇ ਜਾਂ ਫਿਰ ਆਪਾਂ ਕੋਈ ਹੋਰ ਗੇਮ ਖੇਡਦੇ ਹਾਂ ਜਿਹਦੇ ਵਿੱਚ ਆਪਾਂ ਇੱਕ ਦੂਜੇ ਨਾਲ ਗੱਲਬਾਤ ਕਰਾਂਗੇ ਵੱਧ ਤੋਂ ਵੱਧ। ਸੋ ਇਹਦੇ ਵਿੱਚ ਹੋ ਸਕਦਾ, ਜਾਂ ਫਿਰ ਆਪਸ਼ਨ ਨੰਬਰ 4, ਇੱਕ ਕਾਉਂਸਲਰ ਨਾਲ ਵਿਸ਼ੇਸ਼ ਕਹਿ ਸਕਦੇ ਹਾਂ ਬੋਲ ਥੈਰੇਪੀ ਅਪਣਾ ਕੇ ਡਰਿੱਲਾਂ ਰਾਹੀਂ ਆਪਾਂ ਅਭਿਆਸ ਕਰਾਵਾਂਗੇ। ਤੁਹਾਨੂੰ ਕੀ ਲੱਗਦਾ ਕੀ ਜਵਾਬ ਹੋਊਗਾ? ਜਦੋਂ ਆਪਾਂ ਬੱਚਿਆਂ ਦੇ ਵਿੱਚ ਕੌਨਫੀਡੈਂਸ ਲੈਵਲ ਫਿਲ ਕਰਨਾ ਆ ਤੇ ਆਪਾਂ ਕੋਈ ਇਹੋ ਜਿਹਾ ਤਰੀਕਾ ਅਪਣਾਵਾਂਗੇ ਜਿਹਦੇ ਨਾਲ ਬੱਚੇ ਦਾ ਜਿਹੜਾ ਇੰਟਰਸਟ ਹੈਗਾ ਆ ਉਹ ਜ਼ਿਆਦਾ ਵਧੇ, ਬੱਚਾ ਖੁੱਲ੍ਹ ਕੇ ਬੋਲੇ, ਬੱਚੇ ਦਾ ਜਿਹੜਾ ਡਰ ਹੈਗਾ ਆ ਉਹ ਬਾਹਰ ਜਾਵੇ। ਸੋ ਇਹਦੇ ਲਈ ਆਪਾਂ ਕੀ ਕਰਾਂਗੇ? ਇੱਕ ਇਹੋ ਜਿਹੀ ਗੇਮ ਲਵਾਂਗੇ ਜਾਂ ਫਿਰ ਕੋਈ ਇਸ ਤਰ੍ਹਾਂ ਦਾ ਕੰਮ ਲੈ ਸਕਦੇ ਹਾਂ ਜਿਨ੍ਹਾਂ ਦੇ ਵਿੱਚ ਬੱਚਿਆਂ ਦਾ ਇੰਟਰਸਟ ਜਾਂ ਫਿਰ ਰੁਚੀ ਜ਼ਿਆਦਾ ਹੋਊਗੀ। ਐਂਡ ਜਦੋਂ ਉਹ ਕੰਮ ਕਰਨਗੇ ਬੱਚੇ ਖੇਡ ਦੇ ਰਾਹੀਂ ਇੱਕ ਦੂਜੇ ਨਾਲ ਵਿਚਾਰ ਸਾਂਝੇ ਕਰਨਗੇ, ਜਿਹਦੇ ਨਾਲ ਕਹਿ ਸਕਦੇ ਹਾਂ ਉਹਨਾਂ ਦਾ ਆਤਮ ਵਿਸ਼ਵਾਸ ਵਧੇਗਾ ਇੰਟਰੈਕਸ਼ਨ ਕਰਨ ਦੇ ਨਾਲ। ਸੋ ਆਪਸ਼ਨ ਨੰਬਰ 3 ਦੇ ਵਿੱਚ ਇਹ ਗੱਲ ਲਿਖੀ ਹੋਈ ਹੈ। ਆਪਸ਼ਨ ਨੰਬਰ 3 ਨੂੰ ਤੁਸੀਂ ਲਗਾ ਲਓਗੇ ਟਿਕ, ਇਹੀ ਤੁਹਾਡਾ ਸਹੀ ਜਵਾਬ ਹੈ। ਬਾਕੀ ਦੇ ਜਵਾਬ ਕਿਉਂ ਗਲਤ ਹੈਗੇ ਆ ਇਹਦੇ ਬਾਰੇ ਵੀ ਸਮਝ ਲਓ ਕਿ ਗਲਤੀਆਂ ਹੋਣ ਨਾਲ ਜਦੋਂ ਆਪਾਂ ਨਾਲ ਦੀ ਨਾਲ ਉਹਨੂੰ ਸੋਲਵ ਕਰਾਂਗੇ ਤੇ ਬੱਚਾ ਕੀ ਹੋਵੇਗਾ? ਬੱਚਾ ਘਬਰਾਉਣਾ ਸ਼ੁਰੂ ਕਰ ਦੇਗਾ। ਜਿਵੇਂ ਮੰਨ ਲਓ ਆਪਾਂ ਬੱਚੇ ਨੂੰ ਬੋਲਣ ਹੀ ਨਹੀਂ ਦਿੱਤਾ, ਬੱਚੇ ਨੇ ਅਜੇ ਖੁੱਲ੍ਹ ਕੇ ਆਪਦੀ ਗੱਲ ਰੱਖੀ ਨਹੀਂ, ਕਿ ਆਪਾਂ ਉਹਨੂੰ ਪਹਿਲਾਂ ਹੀ ਸਹੀ ਕਰਨਾ ਸਟਾਰਟ ਕਰਤਾ ਕਿ ਨਹੀਂ ਬੇਟਾ ਇਹਨੂੰ ਐਵੇਂ ਨਹੀਂ ਐਵੇਂ ਬੋਲਣਾ ਆ। ਸੋ ਉਹ ਬੋਲਣ ਲੱਗੇ ਵੀ ਝਿਜਕੇਗਾ। ਸੋ ਆਪਸ਼ਨ ਨੰਬਰ A ਤਾਂ ਬਿਲਕੁਲ ਗਲਤ ਹੈ। ਬੱਚੇ ਜਮਾਤ ਵਿੱਚ ਬੋਲ ਕੇ ਪੜ੍ਹਨ ਕੁਝ ਹੱਦ ਤੱਕ ਸਹੀ ਹੈਗਾ, ਬਟ ਇਹਦੇ ਨਾਲ ਉਹਨਾਂ ਦਾ ਜਿਹੜਾ ਵਿਸ਼ਵਾਸ ਹੈਗਾ ਉਹ ਨਹੀਂ ਆਊਗਾ। ਐਂਡ ਲਾਸਟ ਤੇ ਇਹਨਾਂ ਨੇ ਕਿਹਾ ਕਿ ਕਾਉਂਸਲਰ ਨਾਲ ਆਪਾਂ ਵਿਸ਼ੇਸ਼ ਥੈਰੇਪੀ ਕਰਾਂਗੇ, ਤੇ ਜੇਕਰ ਆਪਾਂ ਕਾਉਂਸਲਰ ਨੇ ਹੀ ਸਾਰਾ ਕੰਮ ਕਰਨਾ ਆ ਫਿਰ ਐਜ਼ ਅ ਟੀਚਰ ਆਪਾਂ ਕੀ ਕਰਾਂਗੇ ਕਲਾਸ ਵਿੱਚ? So option number C is the right answer. ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਤੀਜੀ ਜਮਾਤ ਦਾ ਇੱਕ ਵਿਦਿਆਰਥੀ ਹੈਗਾ ਆ, ਕੀ ਲਿਖਿਆ ਜਾ ਰਿਹਾ ਇੱਥੇ? ਲਿਖਿਆ ਹੋਇਆ ਕਿ ਤੀਸਰੀ ਜਮਾਤ ਦਾ ਜਿਹੜਾ ਇੱਕ ਅਧਿਆਪਕ ਸਿੱਖਿਆਰਥੀਆਂ ਨੂੰ ਨਵੀਂ ਸ਼ਬਦਾਵਲੀ ਪੇਸ਼ ਕਰ ਰਿਹਾ। ਡਿਕਸ਼ਨਰੀ ਦੇ ਕੁਝ ਵਰਡਸ ਹੋਣਗੇ ਜੀ। ਤੀਸਰੀ ਜਮਾਤ ਦਾ ਇੱਕ ਵਿਦਿਆਰਥੀ ਹੈ ਤੇ ਇੱਕ ਟੀਚਰ ਹੈਗੇ ਆ। ਟੀਚਰ ਕੀ ਕਰ ਰਿਹਾ? ਨਵੇਂ ਨਵੇਂ ਸ਼ਬਦ ਉਹਨਾਂ ਸਾਹਮਣੇ ਪੇਸ਼ ਕਰ ਰਹੇ ਆ। ਸੋ ਸ਼ਬਦਾਵਲੀ ਦੇ ਜਿਹੜੇ ਪੇਸ਼ਕਾਰੀ ਲਈ ਹੇਠ ਲਿਖਿਆਂ ਵਿੱਚੋਂ ਕਿਹੜਾ ਇੱਕ ਅਸਰਦਾਰ ਤਰੀਕਾ ਹੈਗਾ ਆ? ਮੰਨ ਲਓ ਮੈਂ ਕੁਝ ਬੱਚਿਆਂ ਨੂੰ ਕਲਾਸ ਵਿੱਚ ਵਰਡ ਕਰਵਾਏ, ਠੀਕ ਹੈ। ਵਰਡ ਕਰਵਾਉਣ ਤੋਂ ਬਾਅਦ ਮੈਂ ਇਹੋ ਜਿਹਾ ਕਿਹੜਾ ਤਰੀਕਾ ਅਪਣਾ ਸਕਦਾ ਹਾਂ, ਯੂਜ਼ ਕਰ ਸਕਦਾ ਹਾਂ, ਜਿਹਦੇ ਨਾਲ ਭਾਸ਼ਾ ਦੇ ਜਿਹੜੇ ਸ਼ਬਦ ਹੈਗੇ ਆ ਉਸ ਨੂੰ ਬੱਚਾ ਲੰਮੇ ਸਮੇਂ ਤੱਕ ਯਾਦ ਰੱਖੇ ਜਾਂ ਫਿਰ ਕਦੇ ਵੀ ਨਾ ਭੁੱਲੇ। ਸੋ ਇਹੋ ਜਿਹੇ ਕਿਹੜੇ ਤਰੀਕੇ ਮੈਂ ਅਪਣਾ ਸਕਦਾ ਹਾਂ? ਆਪਸ਼ਨਾਂ ਨੂੰ ਪੜ੍ਹੋ ਤੇ ਜਵਾਬ ਦਿਓ। ਅਧਿਆਪਕ ਬਲੈਕ ਬੋਰਡ ਉੱਤੇ ਇਸ ਦੇ ਅਰਥ ਲਿਖੇ ਅਤੇ ਸਿੱਖਿਆਰਥੀਆਂ ਨੂੰ ਇਸ ਨੂੰ ਜ਼ੁਬਾਨੀ ਯਾਦ ਕਰਨ ਲਈ ਕਹੇ। ਸੋ ਇੱਥੇ ਕਿਤੇ ਨਾ ਕਿਤੇ ਚਲੋ ਆਪਾਂ ਸਹੀ ਜਵਾਬ ਦੀ ਗੱਲ ਕਰਾਂਗੇ, ਬਾਕੀ ਪਹਿਲਾਂ ਇਹਨਾਂ ਆਪਸ਼ਨਸ ਨੂੰ ਵੇਖ ਲੈਂਦੇ ਹਾਂ। ਅਧਿਆਪਕ ਉਹਨਾਂ ਨੂੰ ਸ਼ਬਦਾਂ ਦੇ ਵਿਰੋਧੀ ਸ਼ਬਦ ਦੱਸ ਕੇ ਉਹਨਾਂ ਦੀ ਭਾਸ਼ਾ ਵਿੱਚ ਉਹਨਾਂ ਦੇ ਅਰਥ ਦੇਵੇ। ਆਪਸ਼ਨ ਨੰਬਰ 3 ਵਿੱਚ ਲਿਖਿਆ ਹੋਇਆ ਅਧਿਆਪਕ ਨੂੰ ਉਹਨਾਂ ਨੂੰ ਸ਼ਬਦ ਦੀ ਸੰਖੇਪ ਪਰਿਭਾਸ਼ਾ ਦੇਣੀ ਚਾਹੀਦੀ ਹੈ, ਜਾਂ ਫਿਰ ਆਪਸ਼ਨ ਨੰਬਰ 4 ਅਧਿਆਪਕ ਨੂੰ ਸ਼ਬਦ ਦੇ ਸੰਦਰਭ ਵਿੱਚ ਅਰਥ ਦੀ ਵਿਆਖਿਆ ਕਰਨੀ ਚਾਹੀਦੀ ਹੈ। ਜੇਕਰ ਆਪਾਂ ਗੱਲ ਕਰਦੇ ਹਾਂ ਤੀਸਰੀ ਜਮਾਤ ਦਾ ਵਿਦਿਆਰਥੀ ਹੈ, ਅਧਿਆਪਕ ਬੱਚਿਆਂ ਨੂੰ ਵਰਡ ਸਿਖਾ ਰਹੇ ਹੈ ਐਂਡ ਇਸ ਪ੍ਰੋਸੈਸ ਦੇ ਵਿੱਚ ਆਪਾਂ ਚਾਹੁੰਦੇ ਹਾਂ ਕਿ ਬੱਚਾ ਲੰਮੇ ਸਮੇਂ ਤੱਕ ਯਾਦ ਕਰੇ ਜਿਹੜਾ ਵਰਡ ਹੈਗਾ ਸੀ। ਪਹਿਲੀ ਆਪਸ਼ਨ ਦੇ ਵਿੱਚ ਤਾਂ ਉਹਨੂੰ ਆਪਾਂ ਜ਼ੁਬਾਨੀ ਯਾਦ ਕਰਨ ਲਈ ਕਹਿ ਰਹੇ ਹਾਂ, ਸੋ ਇਹ ਗੱਲ ਬਿਲਕੁਲ ਗਲਤ ਹੋਊਗੀ, ਇਹਦੇ ਨਾਲ ਬੱਚਾ ਲੰਮੇ ਸਮੇਂ ਤੱਕ ਉਹਨਾਂ ਵਰਡਸ ਨੂੰ ਯਾਦ ਨਹੀਂ ਕਰੇਗਾ।
ਆਪਾਂ ਨੂੰ ਕੁਝ ਐਕਸਟਰਾ ਐਫਰਟ ਕਰਨਾ ਪੈਣਾ ਆ। ਆਪਸ਼ਨ ਨੰਬਰ 2 ਵਿੱਚ ਲਿਖਿਆ ਹੋਇਆ ਕਿ ਅਧਿਆਪਕ ਉਹਨਾਂ ਨੂੰ ਸ਼ਬਦਾਂ ਦੇ ਵਿਰੋਧੀ ਸ਼ਬਦ, ਐਂਟੋਨੀਅਮ, ਸਿਨੋਨੀਅਮ ਆਪਾਂ ਲਿਖ ਦੇਵਾਂਗੇ ਤੇ ਅਰਥ ਲਿਖ ਦਾਂਗੇ ਤੇ ਕੀ ਬੱਚਾ ਉਹਨਾਂ ਨੂੰ ਯਾਦ ਕਰ ਲੇਗਾ? ਬਿਲਕੁਲ ਨਹੀਂ। ਇਹ ਵੀ ਬੋਰਿੰਗ ਜਿਹਾ ਤਰੀਕਾ ਆ। ਆਪਸ਼ਨ ਨੰਬਰ 3 ਵਿੱਚ ਲਿਖਿਆ ਹੋਇਆ ਕਿ ਸ਼ਬਦਾਂ ਨੂੰ ਅਧਿਆਪਕ ਨੂੰ ਉਹਨਾਂ ਨੂੰ ਸ਼ਬਦ ਦੀ ਸੰਖੇਪ ਪਰਿਭਾਸ਼ਾ, ਭਾਵ ਕਿ ਜੇ ਕੋਈ ਸੈਂਟੈਂਸ ਜਾਂ ਫਿਰ ਕੋਈ ਆਪਾਂ ਵਰਡ ਕਰਵਾਇਆ ਸੀਗਾ, ਉਸ ਵਰਡ ਨੂੰ ਡਿਟੇਲ ਵਿੱਚ ਸਮਝਾ ਦਈਏ। ਸੋ ਕੁਝ ਹੱਦ ਤੱਕ ਕਾਰਗਰ ਮੰਨ ਸਕਦੇ ਹਾਂ, ਬਟ ਜਦੋਂ ਤੁਸੀਂ ਆਪਸ਼ਨ ਨੰਬਰ 4 ਵੇਖਦੇ ਹੋ ਕਿ ਅਧਿਆਪਕ ਨੂੰ ਸ਼ਬਦ ਦੇ ਸੰਦਰਭ ਵਿੱਚ ਅਰਥ ਦੀ ਵਿਆਖਿਆ ਕਰਨੀ ਚਾਹੀਦੀ ਹੈਗੀ ਆ, ਕਿ ਕੰਟੈਕਸਟ ਦੇ ਵਿੱਚ ਡਿਫਰੈਂਟ ਡਿਫਰੈਂਟ ਸਿਚੁਏਸ਼ਨਾਂ ਦੇ ਵਿੱਚ ਆਪਾਂ ਉਸ ਵਰਡ ਦੀ ਵਰਤੋਂ ਕਰਕੇ ਦੱਸਾਂਗੇ ਬੱਚਿਆਂ ਨੂੰ, ਤੇ ਬੱਚਾ ਕੀ ਕਰੇਗਾ? ਉਹ ਜਿਹੜੇ ਵਰਡਸ ਹੋਣਗੇ, ਉਹਨਾਂ ਵਰਡਸ ਨੂੰ ਕਦੇ ਵੀ ਨਹੀਂ ਭੁੱਲੇਗਾ, ਲੰਮੇ ਸਮੇਂ ਤੱਕ ਯਾਦ ਰੱਖੇਗਾ। ਸੋ ਆਪਸ਼ਨ ਨੰਬਰ ਜਿਹੜਾ 4 ਹੈਗਾ ਆ, ਇਹ ਤੁਹਾਡਾ ਬਿਲਕੁਲ ਹੀ ਸਹੀ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਅਗਲਾ ਜਿਹੜਾ ਪ੍ਰਸ਼ਨ ਹੈ, ਭਾਸ਼ਾ ਦੀ ਸਿਖਲਾਈ ਹੈ। ਭਾਸ਼ਾ ਜਦੋਂ ਆਪਾਂ ਬੱਚਿਆਂ ਨੂੰ ਸਿਖਾਉਂਦੇ ਆ, ਭਾਸ਼ਾ ਦੀ ਕਹਿ ਸਕਦੇ ਹਾਂ ਕਿ ਭਾਸ਼ਾ ਕੀ ਹੈ ਇੱਕ, ਜਦੋਂ ਬੱਚਾ ਸਿੱਖ ਜਾਂਦਾ ਆ, ਕੀ ਇੱਕ ਸਕਿੱਲ ਹੈਗੀ ਆ, ਕੌਸ਼ਲ ਕਹਿ ਦਿੰਦੇ ਹੋ, ਉਪਲਬਧੀ ਅਚੀਵਮੈਂਟ ਹੈਗੀ ਆ, ਪ੍ਰਕਿਰਿਆ ਪ੍ਰੋਸੈਸ ਹੈ ਜਾਂ ਫਿਰ ਇੱਕ ਪ੍ਰੋਡਕਟ ਹੈਗਾ ਆ? ਦੱਸੋ, ਜਦੋਂ ਭਾਸ਼ਾ ਦੀ ਗੱਲ ਕਰਦੇ ਆ, ਭਾਸ਼ਾ ਕੀ ਹੈ ਜੀ? ਭਾਸ਼ਾ ਇੱਕ ਸਕਿੱਲ ਹੈਗੀ ਹੈ, ਜਿਹਦੇ ਵਿੱਚ ਆਪਾਂ L S R W ਦੀ ਗੱਲ ਕਰਦੇ ਹਾਂ। L ਤੋਂ ਹੋ ਗਿਆ ਲਿਸਨਿੰਗ, S ਤੋਂ ਹੋ ਗਿਆ ਸਪੀਕਿੰਗ, R ਤੋਂ ਹੋ ਗਿਆ ਰੀਡਿੰਗ, W ਤੋਂ ਹੋ ਗਿਆ ਰਾਈਟਿੰਗ। ਸੋ ਭਾਸ਼ਾ ਦੀ ਜਿਹੜੀ ਸਿਖਲਾਈ ਹੈਗੀ ਆ, ਇਹਨੂੰ ਤੁਸੀਂ ਸਕਿੱਲ ਦਾ ਨਾਮ ਦਿੰਦੇ ਹੋ, ਕੌਸ਼ਲ ਦਾ ਨਾਮ ਦਿੰਦੇ ਹੋ। ਤੇ ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਅਗਲਾ ਜਿਹੜਾ ਪ੍ਰਸ਼ਨ ਹੈਗਾ, ਇਹਨੂੰ ਵੀ ਤੁਸੀਂ ਧਿਆਨ ਨਾਲ ਵੇਖ ਲਓ। ਇਹਦੇ ਵਿੱਚ ਲਿਖਿਆ ਹੋਇਆ, ਪੜ੍ਹਨ ਦੇ ਤਰੀਕਿਆਂ ਦਾ ਮੇਲ ਪਾਠਕ ਕੀ ਕਰਦੇ ਹਨ ਨਾਲ ਕਰੋ। ਸੋ ਵੇਖਦੇ ਹਾਂ ਭਵਿੱਖਬਾਣੀ ਕੀ ਹੈ ਜੀ, ਫਿਰ ਅਨੁਮਾਨਿਤ ਵਿਵਹਾਰ, ਸੰਦਰਭ ਤੋਂ ਅਰਥ ਨੂੰ ਘੱਟ ਕਰਨਾ, ਗਹਿਣ ਪੜਤ, ਟੈਕਸਟ ਦੇ ਸੰਗਠਨ ਦੀ ਪਛਾਣ ਕਰਨੀ। ਅੱਗੇ ਵੇਖ ਲਓ, ਉਹ ਨਿਸ਼ਚਿਤ ਕਰਦੇ ਹਨ ਕਿ ਲੇਖਕ ਆਪਣੀ ਲਿਖਤ ਦੇ ਆਧਾਰ ਉੱਤੇ ਕੀ ਮਹਿਸੂਸ ਕਰਦੇ ਹਨ। ਅਣਜਾਣ ਸ਼ਬਦਾਂ ਨੂੰ ਸਮਝਣ ਵਿੱਚ ਮਦਦ ਲਈ ਉਹ ਟੈਕਸਟ ਦੇ ਹਿੱਸਿਆਂ ਦੀ ਵਰਤੋਂ ਕਰਦੇ ਹਨ। ਉਹ ਸਿਰਲੇਖਾਂ ਜਾਂ ਸ਼ੁਰੂਆਤੀ ਵਾਕਾਂਸ਼ ਨੂੰ ਵੇਖ ਕੇ ਪਤਾ ਲਗਾਉਂਦੇ ਹਨ ਕਿ ਸੂਚਨਾ ਬੁਣਤਰ ਕਿਵੇਂ ਬੁਣੀ ਗਈ ਹੈ। ਉਹਨਾਂ ਦਾ ਧਿਆਨ ਇੱਕ ਟੈਕਸਟ ਵਿੱਚ ਭਾਸ਼ਾ ਦੀ ਵਰਤੋਂ ਉੱਤੇ ਕੇਂਦਰਿਤ ਹੁੰਦਾ ਹੈ। ਉਹ ਸਿਰਲੇਖਾਂ ਤੇ ਤਸਵੀਰਾਂ ਦੀ ਵਰਤੋਂ ਨਾਲ ਪਤਾ ਲਗਾਉਂਦੇ ਹਨ ਕਿ ਟੈਕਸਟ ਕਿਸ ਬਾਰੇ ਹੈ। ਸੋ ਇਹਦੇ ਵਿੱਚ ਸਹੀ ਜਵਾਬ ਕੀ ਹੋਊਗਾ? ਪਹਿਲੇ ਆਪਸ਼ਨਸ ਨੂੰ ਵੇਖੋ। ਭਵਿੱਖਬਾਣੀ ਕੀ ਹੋਊਗੀ? ਭਵਿੱਖਬਾਣੀ ਆਪਾਂ ਗੱਲ ਕਰਦੇ ਹਾਂ, ਭਵਿੱਖਬਾਣੀ ਹੁੰਦੀ ਹੈ ਉਹ ਸਿਰਲੇਖਾਂ ਤੇ ਤਸਵੀਰਾਂ ਦੀ ਵਰਤੋਂ ਕਰਕੇ ਅੰਦਾਜ਼ਾ ਲਗਾਉਣ ਦੀ ਕੋਸ਼ਿਸ਼ ਕਰਦੇ ਆ ਕਿ ਇਸ ਟੈਕਸਟ ਵਿੱਚ ਕੀ ਲਿਖਿਆ ਹੋਇਆ, ਕਿਹੜੀ ਚੀਜ਼ ਬਾਰੇ ਟੈਕਸਟ ਹੋ ਸਕਦਾ ਆ। ਪ੍ਰੈਡਿਕਸ਼ਨ ਹੁੰਦੀ ਨਾ, ਪ੍ਰੈਡਿਕਸ਼ਨ ਲਗਾਉਣ ਦੀ ਇਹਦੇ ਵਿੱਚ ਕੋਸ਼ਿਸ਼ ਕਰਦੇ ਆ। ਸੋ ਇਹਦਾ ਕੀ ਆਊਗਾ? ਇਹਦਾ ਆਊਗਾ ਜੀ 5। ਇਹਦਾ ਕੀ ਆ ਜਾਊਗਾ? 5। ਹੁਣ ਆਪਸ਼ਨਸ ਵੇਖੋ, ਕਿਤੇ A ਦਾ 5 ਲਿਖਿਆ ਹੋਇਆ? ਸੋ ਆਪਸ਼ਨ 2 ਦੇ ਵਿੱਚ A ਦਾ 5 ਲਿਖਿਆ ਹੋਇਆ। ਬਾਕੀ ਦੀਆਂ ਆਪਸ਼ਨਾਂ ਨੂੰ ਵੀ ਵੇਖ ਲੈਂਦੇ ਆ। ਐਂਡ ਇਸ ਦੇ ਵਿੱਚ B ਦਾ 1 ਲਿਖਿਆ ਹੋਇਆ। B ਦਾ 1 ਕੀ ਹੈਗਾ ਜੀ? B ਨੂੰ ਪੜੋ, ਅਨੁਮਾਨਿਤ ਵਿਵਹਾਰ ਕੀ ਹੁੰਦਾ ਆ? B ਦਾ ਇਹਨਾਂ ਨੇ 1 ਦੱਸਿਆ ਆ। ਵੇਖੋ ਤੁਸੀਂ ਧਿਆਨ ਨਾਲ, ਅਨੁਮਾਨਿਤ ਵਿਵਹਾਰ, ਉਹ ਨਿਸ਼ਚਿਤ ਕਰਦੇ ਹਨ ਕਿ ਲੇਖਕ ਆਪਣੀ ਲਿਖਤ ਦੇ ਆਧਾਰ ਉੱਤੇ ਕੀ ਮਹਿਸੂਸ ਕਰਦੇ ਹੈਗੇ ਆ। ਇਹ ਵੀ ਅਨੁਮਾਨਿਤ ਇੱਥੇ ਕੀਤਾ ਜਾ ਰਿਹਾ। ਇਸ ਤੋਂ ਬਾਅਦ ਵੇਖੋ ਜਿਹੜਾ C ਲਿਖਿਆ ਹੋਇਆ, ਸੰਦਰਭ ਤੋਂ ਅਰਥ ਨੂੰ ਘੱਟ ਕਰਨਾ। ਇਹਦੇ ਵਿੱਚ ਲਿਖਿਆ ਸੀਗਾ C ਦਾ 2। ਕੀ ਲਿਖਿਆ ਜੀ? C ਦਾ 2 ਲਿਖਿਆ ਹੋਇਆ ਕਿ ਸੰਦਰਭ ਤੋਂ ਅਰਥ ਨੂੰ ਜਦੋਂ ਆਪਾਂ ਘੱਟ ਕਰਨਾ ਆ, ਆਪਾਂ ਸ਼ਬਦਾਂ ਨੂੰ ਤੋੜ ਦਿੰਨੇ ਆ। ਅਣਜਾਣ ਸ਼ਬਦਾਂ ਨੂੰ ਸਮਝਣ ਵਿੱਚ ਮਦਦ ਲਈ ਉਹ ਟੈਕਸਟ ਦੇ ਹਿੱਸਿਆਂ ਦੀ ਵਰਤੋਂ ਕਰਦੇ ਹੈਗੇ ਆ। ਸੋ ਉਹਦੇ ਵਿੱਚ ਜਿਹੜੇ ਵਰਡਸ ਹੁੰਦੇ ਆ, ਉਹਨੂੰ ਕਹਿ ਸਕਦੇ ਆ ਕਿ ਸੰਦਰਭ ਤੋਂ ਅਰਥ ਨੂੰ ਘੱਟ ਕਰਨ ਦਾ ਕੰਮ ਕਰਦੇ ਹੈਗੇ ਆ। ਸੋ ਆਪਸ਼ਨ ਨੰਬਰ ਸੀ ਦਾ ਤੁਸੀਂ ਲਗਾ ਦੇਣਾ ਆ 2। ਉਸ ਤੋਂ ਬਾਅਦ ਵੇਖੋ, ਇੱਥੇ ਲਿਖਿਆ ਹੋਇਆ ਡੀ ਦਾ 4 ਲਿਖਿਆ ਹੋਇਆ। ਗਹਿਣ ਪੜਤ ਕੀ ਹੈ ਜੀ? ਡੀ ਦਾ ਫਿਰ 4 ਹੀ ਲਿਖ ਦਾਂਗੇ। ਉਹਨਾਂ ਦਾ ਜਿਹੜਾ ਧਿਆਨ ਹੈਗਾ ਆ, ਇੱਕ ਟੈਕਸਟ ਵਿੱਚ ਭਾਸ਼ਾ ਦੀ ਵਰਤੋਂ ਉੱਤੇ ਕੇਂਦਰਿਤ ਹੁੰਦਾ ਹੈ। ਸੋ ਡੀ ਦਾ ਤੁਸੀਂ ਇਹੀ ਲਗਾ ਦਿਓ। ਐਂਡ ਈ ਦਾ ਕੀ ਆਊਗਾ? ਈ ਦਾ ਤੁਸੀਂ ਲਗਾਉਣਾ ਹੈਗਾ ਜੀ ਥਰਡ। ਈ ਦਾ ਕੀ ਆਊਗਾ ਜੀ? ਥਰਡ। ਈ ਦੇ ਵਿੱਚ ਕੀ ਲਿਖਿਆ ਸੀਗਾ? ਟੈਕਸਟ ਦੇ ਸੰਗਠਨ ਦੀ ਪਛਾਣ ਕਰਨੀ। ਉਹ ਸਿਰਲੇਖਾਂ ਜਾਂ ਸ਼ੁਰੂਆਤੀ ਵਾਕਾਂਸ਼ ਨੂੰ ਵੇਖ ਕੇ ਪਤਾ ਲਗਾਉਂਦੇ ਹਨ ਕਿ ਸੂਚਨਾ ਬੁਣਤਰ ਕਿਵੇਂ ਬੁਣੀ ਗਈ ਹੈ। ਸੋ ਇਹਦਾ ਇਹ ਜਵਾਬ ਹੋਊਗਾ। ਐਂਡ ਇਹ ਸੀਗੇ ਅੱਜ ਦੇ ਆਪਣੇ ਕੁਝ ਪ੍ਰਸ਼ਨ। ਉਮੀਦ ਮੈਂ ਇਹੀ ਕਰੂੰਗਾ ਸੈਸ਼ਨ ਤੁਹਾਨੂੰ ਪਸੰਦ ਆਇਆ ਹੋਊਗਾ। ਜੇਕਰ ਸੈਸ਼ਨ ਪਸੰਦ ਆਇਆ ਸੀਗਾ ਤੇ ਸੈਸ਼ਨ ਨੂੰ ਲਾਈਕ ਕਰਨਾ ਬਿਲਕੁਲ ਵੀ ਨਾ ਭੁੱਲਿਓ। ਤੁਹਾਡੇ ਲਾਈਕਸ ਐਂਡ ਕਮੈਂਟਸ ਕਰਕੇ ਮੈਨੂੰ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲਦੀ ਹੈਗੀ ਆ। ਸੋ ਲਾਈਕਸ ਤੇ ਕਮੈਂਟਸ ਕਰਨਾ ਬਿਲਕੁਲ ਵੀ ਨਾ ਭੁੱਲਿਓ। ਹੋ ਸਕਦਾ ਤੁਹਾਡੇ ਕੋਈ ਜਾਣ ਪਛਾਣ ਦਾ ਜਿਹਨੇ ਬੀਐਡ ਜਾਂ ਫਿਰ ਈਟੀਟੀ ਕੀਤੀ ਹੋਊਗੀ ਐਂਡ ਉਹ ਵੀ ctet ਦੀ ਤਿਆਰੀ ਕਰ ਰਹੇ ਹੋਣੇ ਆ। ਸੋ ਕਰਨਾ ਕੁਝ ਨਹੀਂ, ਇਸ ਵੀਡੀਓ ਨੂੰ ਤੁਸੀਂ ਬਸ ਉਹਨਾਂ ਨਾਲ ਸਾਂਝੀ ਕਰ ਦਿਓ ਤਾਂ ਜੋ ਮੈਨੂੰ ਮੋਟੀਵੇਸ਼ਨ ਮਿਲਦੀ ਰਹੇ ਐਂਡ ਮੈਂ ਤੁਹਾਡੇ ਲਈ ਇਸ ਤਰ੍ਹਾਂ ਦਾ ਯੂਜ਼ਫੁਲ ਜਿਹੜਾ ਕੰਟੈਂਟ ਹੈਗਾ ਉਹ ਪ੍ਰੋਵਾਈਡ ਕਰਾਉਂਦਾ ਰਵਾਂ, ਉਹ ਵੀ ਫ੍ਰੀ ਆਫ ਕਾਸਟ। ਸੋ ਇਸ ਦੇ ਨਾਲ ਹੀ ਦਿਓ ਇਜਾਜ਼ਤ। Thank you so much for watching. God bless you all.